ਅੱਜ ਦੀ ਘੜੀ ਜੇ ਮੁਕਾਬਲੇ ਦੇ ਵਿੱਚ ਦੇਖਿਆ ਜਾਵੇ ਤਾਂ ਰਾਜੇ ਵੜਿੰਗ ਦਾ ਕੋਈ ਹੱਥ ਫੜਨ ਵਾਲਾ ਹੈ ਨਹੀਂ। ਮੁਕਾਬਲੇ ਜੇ ਹੈਗਾ ਤਾਂ ਪੱਪੀ ਪ੍ਰੈਸ਼ਰ ਹੈ। ਗੇਮ ਉੱਥੇ ਲੋਕਾਂ ਨੇ ਬਣਾ ਰੱਖਿਆ, Ravneet Bittu ਤੇ ਉਹਦਾ ਮੁਕਾਬਲਾ ਜੀ, ਡੱਕਾ ਮੁਕਾਬਲਾ ਨਹੀਂ ਬਾਈ। ਅਕਾਲੀ ਦਲ ਤੇ ਅਸੀਂ ਗੱਲ ਕਰੀਏ ਬੀਜੇਪੀ ਰਲ ਕੇ ਵੀ ਉੱਥੇ ਤੀਜੇ ਨੰਬਰ ਤੇ ਰਹੇ ਅੱਜ ਤੱਕ। ਬੀਜੇਪੀ ਦੇ ਫੈਕਟਰ ਜਦੋਂ ਚੌਦਾਂ ਤੇ ਉੱਨੀ ਦੇ ਵਿੱਚ ਪੂਰੀ ਪੀਕ ਤੇ ਸੀ, ਉਦੋਂ ਵੀ ਬੀਜੇਪੀ ਨੂੰ ਬਹੁਤੀ ਵੋਟ ਨਹੀਂ, ਤੀਜੇ ਨੰਬਰ ਤੇ ਅਲਾਈਅੰਸ ਕਰਕੇ ਆਉਂਦੀ ਰਹੀ ਆ। ਸ਼ਹਿਰ ਦੇ ਵਿੱਚ ਲਗਭਗ ਮਹਾਜਨ ਵੋਟ ਆ ਜਾਂਦੀ ਆ, ਉਹ ਕਾਂਗਰਸ ਤੇ ਭਾਜਪਾ ਦੀ ਵੋਟ ਆ। ਹੁਣ ਕਮਲਜੀਤ ਬਰਾੜ ਜਿਹੜਾ ਹੈਗਾ ਬੁਲਾਰਾ ਬੜਾ ਜ਼ਬਰਦਸਤ ਆ, ਯੂਥ ਕਾਂਗਰਸ ਦੀ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਨਾਲ ਸਿੰਗ ਫਸਦੇ ਰਹੇ ਇਹਨਾਂ ਦੇ, ਪਰ ਉਹ ਜੋ ਰਾਜਾ ਵੜਿੰਗ ਪਹਿਲਾਂ ਵੀ ਅੱਗੇ ਨਿਕਲ ਗਿਆ ਤੇ ਹੁਣ ਵੀ ਅੱਗੇ ਆ। ਤਾਂ ਇਹ ਗੱਲ ਲੋਕ ਭੁੱਲ ਜਾਣ ਕਿ ਅੱਜ ਬਿੱਟੂ ਨਾਲ ਫਰਕ ਪੈ ਜੂ, ਕਿਉਂਕਿ ਬਿੱਟੂ ਦਾ ਸਗੋਂ ਦਾਗੀ ਚਿਹਰੇ ਹੋ ਕੇ ਗਿਆ। ਸਭ ਤੋਂ ਮਾੜੀ ਜਿਹੜੀ ਕੀ ਆ, ਉਹਨੂੰ ਉਹਦੀ ਭਾਸ਼ਾ ਹੀ ਲੈ ਕੇ ਬਹਿ ਜਾਣੀ। ਕਿੱਥੇ ਲੋਕਾਂ ਨੂੰ ਹਲੀਮੀ ਨਾਲ ਅੱਜ ਦਾ ਟਾਈਮ ਤਾਂ ਮੈਂ ਕਹਿੰਦਾ ਹਰ ਮੂਹਰੇ ਕੇ ਝੁਕਣ ਦਾ ਸੀ, ਉਹ ਅੱਜ ਵੀ ਲੋਕਾਂ ਨਾਲ ਕੀ ਹੈ ਹੈਂਕੜੀ 'ਚ ਗੱਲ ਕਰਦਾ, ਅੱਜ ਤੋਂ ਨਹੀਂ ਮੁੱਢ ਤੋਂ ਉਹਦਾ ਨੇਚਰ ਆ। ਅੰਮ੍ਰਿਤਪਾਲ ਛੰਦੜਾ ਜੀ ਬਹੁਤਾ ਪ੍ਰਭਾਵ ਤਾਂ ਨਹੀਂ ਬਣਨਾ ਕਿਉਂਕਿ ਉੱਥੇ ਜਿਹੜੀ ਸਿੱਖ ਪਾਪੂਲੇਸ਼ਨ ਆ ਬਹੁਤ ਘੱਟ ਆ। ਚੌਂਤੀ ਪਰਸੈਂਟ ਜੇ ਬਾਹਰਲੇ ਲੋਕ ਆਇਆ ਤਾਂ ਉਹ ਸਿੱਖ ਹੈ ਨਹੀਂਗੇ। ਪੰਜ ਸ਼ਹਿਰੀ ਖੇਤਰ ਨੇ ਤੇ ਚਾਰ ਪੇਂਡੂ ਖੇਤਰ ਆ। ਤਿੰਨ ਚਾਰ ਪੇਂਡੂ ਹਲਕੇ ਪੈਂਦੇ, ਉਹਨਾਂ 'ਚ ਵੀ ਆਬਾਦੀ ਜ਼ਿਆਦਾਤਰ ਮਾ ਕੇ ਪ੍ਰਵਾਸੀ ਮਜ਼ਦੂਰੀ ਰਹਿ ਰਹੇ ਨੇ। ਪੱਪੀ ਪ੍ਰੈਸ਼ਰ ਦੀ ਵੀ ਇੱਕ ਨਾ ਲੈਗੇਸੀ ਆ। ਪਹਿਲਾ ਐਮਐਲਏ ਆ ਜਿਹੜਾ ਕਿ ਜਿੱਤਣ ਤੋਂ ਬਾਅਦ ਪੂਰੇ ਹਲਕੇ ਦੇ ਡੋਰ ਟੂ ਡੋਰ ਜਾ ਕੇ ਧੰਨਵਾਦ ਕਰਕੇ ਆਇਆ। ਰਾਜੇ ਵੜਿੰਗ ਨੂੰ ਨਾ ਪਰਸੈਪਸ਼ਨ ਗੇਮ ਵੀ ਬਣਾਉਣੀ ਆਉਂਦੀ ਆ, ਉਹ ਬੰਦੇ ਦੀ ਕੰਪੇਨ ਐਡੀ ਜ਼ਬਰਦਸਤ ਆ, ਆਪਦੇ ਆਪ ਨੂੰ ਉਹਨੂੰ ਵੱਡਾ ਕਰਨਾ ਆਉਂਦਾ ਤੇ ਉਸ ਵੱਡਾ ਕਰਨ 'ਚ ਉੱਥੇ ਵੀ ਕਾਮਯਾਬ ਹੋਇਆ। ਬੈਂਸ ਬ੍ਰਦਰ ਨੇ ਉਹ ਉੱਨੀ ਦੇ ਵਿੱਚ ਤਿੰਨ ਲੱਖ ਦੇ ਕਰੀਬ ਵੋਟ ਲੈ ਜਾਂਦੇ ਆ। ਤਾਂ ਬੈਂਸ ਬ੍ਰਦਰ ਜਦੋਂ ਇੱਧਰ ਆ ਗਏ ਤਾਂ ਲੋਕਾਂ ਨੂੰ ਵੀ ਗਾਹਾਂ ਲੱਗਦਾ ਅਗਲੀ ਪਰਸੈਪਸ਼ਨ ਗੇਮ ਬਣੀ ਆ ਕਿ ਸ਼ਾਇਦ ਕਾਂਗਰਸ ਦੁਬਾਰਾ ਆਵੇ। ਉਹਦੇ ਕਰਕੇ ਵੀ ਸ਼ਹਿਰੀ ਲੋਕਾਂ ਦਾ ਰੁਝਾਨ ਕਾਂਗਰਸ ਕਨੀ ਹੋਣੀ ਹੋਣਾ, ਕਿਉਂਕਿ ਬਿਜ਼ਨਸ ਕਲਾਸ ਬਈ ਜੀ ਜੱਟ ਬੁੱਧੀ ਨਾਲੋਂ ਵੱਧ ਸਿਆਣੇ ਮੰਨਦੇ ਮੰਨੇ ਜਾਂਦੇ ਆ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪ੍ਰੋਗਰਾਮ ਸਿਆਸੀ ਚਰਚਾ ਦੇ ਵਿੱਚ ਤੁਹਾਡਾ ਜਿਹੜਾ ਹੈਗਾ ਸਭਨਾਂ ਦਾ ਸਵਾਗਤ ਹੈ। ਅੱਜ ਦੀ ਗੱਲ ਜਿਹੜੀ ਆ ਲੋਕ ਸਭਾ ਸੀਟ ਲੁਧਿਆਣਾ ਤੇ ਕਰਾਂਗੇ, ਜਿੱਥੇ ਇੱਕ ਪਾਸੇ ਮੁਕਾਬਲਾ ਕਿਸੇ ਵੇਲੇ ਭਾਈਵਾਲ ਰਹੇ, ਇੱਕੋ ਪਾਰਟੀ ਦੇ ਵਿੱਚ ਰਹੇ ਜੁੰਡੀ ਦੇ ਯਾਰ Ravneet Bittu ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਵਿਚਕਾਰ ਆ। ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਪੱਪੀ ਪ੍ਰੈਸ਼ਰ, ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਸਾਡਾ ਪੱਪੀ ਹੀ ਜਿੱਤੂਗਾ। ਦੂਸਰੇ ਪਾਸੇ ਪੰਥਕ ਚਿਹਰਿਆਂ ਦੀ ਗੱਲ ਕਰੀਏ, ਕਮਲਜੀਤ ਸਿੰਘ ਬਰਾੜ ਤੇ ਅੰਮ੍ਰਿਤਪਾਲ ਸਿੰਘ ਛੰਦੜਾ ਹੋਰਾਂ ਦੇ ਵੱਲੋਂ ਵੀ ਆਪੋ ਆਪਣੀ ਕਿਸਮਤ ਅਜਮਾਈ ਜਾ ਰਹੀ ਆ। ਪਰ ਕੀ ਕਹਿੰਦੀ ਆ ਲੁਧਿਆਣਾ ਦੀ ਸੀਟ, ਇਸ ਤੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ ਰੁਪਿੰਦਰ ਹੋਰੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਉਸ ਤੋਂ ਬਾਅਦ ਅਗਲੀ ਗੱਲ ਵੱਲ ਵਧਾਂਗੇ। ਰੁਪਿੰਦਰ ਬਾਈ, ਸਵਾਗਤ rmb television ਤੇ।
rmb television ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੰਮ੍ਰਿਤਪਾਲ ਬਾਈ, ਰੁਪਿੰਦਰ ਬਾਈ, ਕੀ ਦੇਖਦੇ ਹੋ ਜੇਕਰ ਲੁਧਿਆਣਾ ਸੀਟ ਦੀ ਮੈਂ ਗੱਲ ਕਰਾਂ, ਜਿੱਥੇ ਇੱਕ ਪਾਸੇ ਕਿਸੇ ਵੇਲੇ ਜੁੰਡੀ ਦੇ ਯਾਰ ਰਹੇ, ਕਿਸੇ ਵੇਲੇ ਇੱਕ ਪਾਰਟੀ ਦੇ ਵਿੱਚ ਰਹੇ Ravneet Bittu ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਦੂਸਰੇ ਪਾਸੇ ਆਮ ਆਦਮੀ ਪਾਰਟੀ ਵੀ ਆਪਣਾ ਦਬਦਬਾ ਕਾਇਮ ਕਰਦੀ ਹੈ, ਕਹਿੰਦੇ ਨੇ ਕਿ ਸਾਡੇ ਪੱਪੀ ਪ੍ਰੈਸ਼ਰ ਨੇ ਤਾਂ ਇੱਥੋਂ ਜਿੱਤ ਹੀ ਜਾਣਾ ਆ। ਤਾਂ ਪੰਥਕ ਚਿਹਰਿਆਂ ਦੀ ਜੇ ਗੱਲ ਕਰੀਏ ਤਾਂ ਪੰਥਕ ਚਿਹਰੇ ਵੀ ਉੱਥੋਂ ਖੜੇ ਨੇ। ਕੀ ਕਹਿੰਦੀ ਆ ਲੁਧਿਆਣਾ ਦੀ ਸੀਟ?
ਇਸ ਤਰ੍ਹਾਂ ਬਈ ਜਸ਼, ਲੁਧਿਆਣੇ ਦੀ ਜਿਹੜੀ ਮਾਰਕੀਟ ਸੀਟ ਆ ਨਾ, ਜਿਹਦੀ ਹਿਸਟਰੀ ਵੀ ਦੇਖ ਕੇ ਪਤਾ ਲੱਗ ਜਾਂਦਾ ਕਿ ਇਹ ਸੀਟ ਤਾਂ ਮਾ ਕੇ ਰੁਝਾਨ ਕੀ ਆ। ਤੇ ਜਿਹੜਾ ਮਾ ਕੇ ਅਸੀਂ ਗੱਲਾਂ ਕਰੀ ਜਾਂਦੇ, ਚਿਹਰੇ ਦਾ ਹੁਣ ਕੋਈ ਮਤਲਬ ਨਹੀਂ ਰਹਿ ਗਿਆ, ਕਿਉਂਕਿ ਉੱਥੇ ਜਿਹੜੇ ਚਿਹਰੇ ਹੈਗੇ ਆ ਉਹਨਾਂ ਦਾ ਕਿਰਦਾਰ ਲਗਭਗ ਖਤਮ ਹੋ ਗਿਆ। ਹੁਣ ਬਿੱਟੂ ਨੇ ਆਪਦਾ ਕਿਰਦਾਰ ਗਵਾ ਲਿਆ, ਠੀਕ ਹੈ ਨਾ। ਉਸ ਤੋਂ ਬਿਨਾਂ ਜੇ ਅਸੀਂ ਦੂਜਿਆਂ ਦੀ ਵੀ ਗੱਲ ਕਰਦੇ ਆ, ਠੀਕ ਹੈ ਨਾ, ਜੇ ਅਸੀਂ ਜਿਵੇਂ ਜਿਹੜਾ ਪਹਿਲਾਂ ਰਾਜੇ ਵੜਿੰਗ ਤੇ ਵੀ ਇੱਕ ਤੋਹਮਤ ਲੱਗ ਰਹੀ ਸੀ, ਕਹਿੰਦੇ ਜੀ ਬਾਹਰੋਂ ਆਇਆ ਚਿਹਰਾ, ਪਰ ਕਿਤੇ ਨਾ ਕਿਤੇ ਉਹ ਬੰਦੇ ਦਾ ਪਾਰਟੀ ਨਾਲ ਉਹਨਾਂ ਦੀ ਜਿਹੜੀ ਹੈਗੀ ਆ ਦੇਖੀ ਜਾਂਦੀ ਆ ਵੀ ਹਾਂਜੀ ਪਾਰਟੀ ਨਾਲ ਵਫਾਦਾਰੀ ਹੈਗੀ ਆ, ਸ਼ੁਰੂ ਮੁੱਢ ਤੋਂ ਲੈ ਕੇ ਅੱਜ ਚਲੋ ਇੱਕ ਪਾਰਟੀ 'ਚ ਖੜਾ। ਤਾਂ ਉਸ ਤੋਂ ਬਿਨਾਂ ਤੀਜਾ ਜੇ ਅਸੀਂ ਕੈਂਡੀਡੇਟ ਗੱਲ ਕਰੀਏ ਉੱਥੇ, ਉਹ ਜਿਹੜੇ ਸ਼ਰਨਜੀਤ ਸਿੰਘ ਢਿੱਲੋਂ ਮਾ ਕੇ ਉਹਨਾਂ ਦਾ ਬੇਟਾ ਜਿਹੜਾ ਰਣਜੀਤ ਸਿੰਘ ਢਿੱਲੋਂ ਤੇ ਇਲੈਕਸ਼ਨ ਲੜ ਰਿਹਾ, ਉਹਨਾਂ ਦਾ ਚਲੋ ਜੱਦੀ ਪਰਿਵਾਰ ਮਾ ਕੇ ਜੱਦੀ ਪੁਸ਼ਤੀ ਪਰਿਵਾਰ ਮਾ ਕੇ ਆ ਰਿਹਾ। ਪਰ ਹੁਣ ਜਿਹੜੇ ਉੱਥੇ ਫੈਕਟਰ ਕੰਮ ਕਰਦੇ ਆ, ਸਭ ਤੋਂ ਵੱਡਾ ਫੈਕਟਰ ਜਿਵੇਂ ਪਿਛਲੇ ਦਿਨਾਂ 'ਚ ਆਪਾਂ ਬੈਂਸ ਭਰਾ ਵੀ ਅਸੀਂ ਜਾਣਦੇ ਹਾਂ, ਉਹ ਲੁਧਿਆਣੇ 'ਚ ਬੜਾ ਵੱਡਾ ਫੈਕਟ ਕਰਦੇ ਆ। ਇਹਨੂੰ ਸਾਨੂੰ ਨਾ ਮੰਨ ਕੇ ਪੁਰਾਣੀ ਹਿਸਟਰੀ ਸਾਰੀ ਦੇਖਣੀ ਪੈਣੀ ਆ। ਦੋ ਹਜ਼ਾਰ ਚੌਦਾਂ ਤੋਂ ਜੇ ਅਸੀਂ ਹਿਸਟਰੀ ਵਾਚਣ ਲੱਗ ਜਾਈਏ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਸਭ ਤੋਂ ਕਲੋਜ਼ ਫਾਈਟ ਹੁੰਦੀ ਆ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਦੀ। ਅੱਜ ਵੀ ਹਾਲਾਤ ਉੱਥੇ ਲਗਭਗ ਸੇਮ ਨੇ। ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਮਾ ਕੇ ਉਦੋਂ ਕੈਂਡੀਡੇਟ ਸੀ ਫੂਲਕਾ ਸਾਹਿਬ, ਜਿਹੜੇ ਪੂਰੇ ਪੰਜਾਬ ਚੋਂ ਸਟਰੋਂਗ ਕੈਂਡੀਡੇਟ ਮੰਨੇ ਜਾਂਦੇ ਸੀ, ਤੇ ਵੋਟ ਉਹਨਾਂ ਨੂੰ ਕੀ ਹੈ ਤੇਈ ਪਰਸੈਂਟ ਦੇ ਕਰੀਬ ਕੁਝ ਵੋਟ ਪੈਂਦੀ ਆ, ਤੇ ਬਿੱਟੂ ਉਦੋਂ ਵੋਟ ਪੱਚੀ ਪਰਸੈਂਟ ਦੇ ਕਰੀਬ ਵੋਟ ਲੈ ਕੇ ਉੱਥੋਂ ਜੇਤੂ ਹੁੰਦਾ। ਪਰ ਉਦੋਂ ਨਾਲ ਜਿਹੜੇ ਦੂਜੇ ਫੈਕਟਰ ਕੰਮ ਕਰਦੇ ਆ, ਉਦੋਂ ਕੀ ਆ ਬੈਂਸ ਬ੍ਰਦਰ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਕੀ ਇੰਡੀਪੈਂਡੈਂਟ ਖੜੇ ਹੋ ਜਾਂਦੇ ਆ, ਉੱਨੀ ਪਰਸੈਂਟ ਦੇ ਕਰੀਬ ਵੋਟ ਉਹ ਵੀ ਲੈ ਕੇ ਜਾਂਦੇ ਆ। ਤੇ ਅਕਾਲੀ ਦਲ ਜਿਹੜਾ ਹੁੰਦਾ ਲਗਭਗ ਅਕਾਲੀ ਦਲ ਵੀ ਮੈਂ ਕਿ ਤੇਈ ਪਰਸੈਂਟ ਦੇ ਕਰੀਬ ਹੀ ਲਗਭਗ ਨੇੜੇ ਤੇੜੇ ਫੂਲਕਾ ਸਾਹਿਬ ਦੇ ਤੀਜੇ ਨੰਬਰ ਤੇ ਰਹਿ ਕੇ ਅਕਾਲੀ ਦਲ ਮਾ ਕੇ ਲੈਂਦਾ। ਪਰ ਉਦੋਂ ਅਕਾਲੀ ਦਲ ਦੇ ਨਾਲ ਬੀਜੇਪੀ ਵੀ ਅਟੈਚ ਸੀ। ਤਾਂ ਅਸੀਂ ਕੀ ਆ ਮੁੱਢ ਤੋਂ ਇੱਕ ਚੀਜ਼ ਆ ਐਨਾਲਾਈਜ਼ ਕਰ ਲਈਏ, ਸ਼ੁਰੂ ਤੋਂ ਦੇਖ ਲਈਏ, ਅਕਾਲੀ ਦਲ ਤੇ ਅਸੀਂ ਗੱਲ ਕਰੀਏ ਬੀਜੇਪੀ ਰਲ ਕੇ ਵੀ ਉੱਥੇ ਤੀਜੇ ਨੰਬਰ ਤੇ ਰਹੇ ਅੱਜ ਤੱਕ। ਜਿਹੜਾ ਅਸੀਂ ਗੱਲ ਕਰਦੇ ਹਾਂ ਨਾ ਫੈਕਟਰ ਵੀ ਹਾਂਜੀ ਬੀਜੇਪੀ ਆ ਇਸ ਤਰ੍ਹਾਂ ਕਰਕੇ ਆ, ਹੁਣ ਸ਼ਹਿਰੀ ਵੋਟ ਬਿੱਟੂ ਨੂੰ ਪੈ ਜੂ, ਪਰ ਮੈਂ ਕਹਿਣਾ ਵੀ ਇੱਕ ਗੱਲ ਸਾਨੂੰ ਧਿਆਨ 'ਚ ਰੱਖਣ ਦੀ ਲੋੜ ਆ ਕਿ ਬੀਜੇਪੀ ਦੇ ਫੈਕਟਰ ਜਦੋਂ ਚੌਦਾਂ ਤੇ ਉੱਨੀ ਦੇ ਵਿੱਚ ਪੂਰੀ ਪੀਕ ਤੇ ਸੀ, ਉਦੋਂ ਵੀ ਬੀਜੇਪੀ ਨੂੰ ਬਹੁਤੀ ਵੋਟ ਨਹੀਂ, ਤੀਜੇ ਨੰਬਰ ਤੇ ਅਲਾਈਅੰਸ ਕਰਕੇ ਆਉਂਦੀ ਰਹੀ ਆ। ਇਸ ਕਰਕੇ ਅਸੀਂ ਉਹਨਾਂ ਦਾ ਕੋਈ ਬਾਹਲਾ ਮਾਕੇ ਦੇਖ ਨਹੀਂ ਰਹੇ। ਉਦੋਂ ਬਾਅਦ ਜੇ ਅਸੀਂ ਦੋ ਹਜ਼ਾਰ ਉੱਨੀ 'ਚ ਗੱਲ ਕਰੀਏ ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਫੇਰ ਸਭ ਤੋਂ ਕਲੋਜ਼ ਫਾਈਟ ਜਿਹੜੀ ਹੁੰਦੀ ਆ, ਜਿਹੜੇ ਬੈਂਸ ਬ੍ਰਦਰ ਨੇ ਉਹ ਉੱਨੀ ਦੇ ਵਿੱਚ ਤਿੰਨ ਲੱਖ ਦੇ ਕਰੀਬ ਵੋਟ ਲੈ ਜਾਂਦੇ ਆ, ਸਭ ਤੋਂ ਕਲੋਜ਼ ਫਾਈਟ ਦੇ ਵਿੱਚ ਚਲੇ ਜਾਂਦੇ ਆ, ਠੀਕ ਹੈ ਨਾ। ਪਹਿਲੀ ਮਾ ਕੇ ਇਲੈਕਸ਼ਨ ਜਦੋਂ ਇਆਲੀ ਸਾਹਿਬ ਖੜੇ ਹੁੰਦੇ ਆ, ਠੀਕ ਹੈ ਨਾ, ਜਿਹੜੀ ਦੂਸਰੀ ਇਲੈਕਸ਼ਨ ਹੁੰਦੀ ਆ ਉਦੋਂ ਬਾਅਦ ਫਿਰ ਅਕਾਲੀ ਦਲ ਫਿਰ ਤੀਜੇ ਨੰਬਰ ਤੇ ਰਹਿ ਜਾਂਦਾ। ਤੇ ਇਸ ਤਰ੍ਹਾਂ ਜੇ ਅਸੀਂ ਦੇਖਦੇ ਆ ਤਾਂ ਬਾਹਲਾ ਬੀਜੇਪੀ ਵਾਲਾ ਫੈਕਟਰ ਉੱਥੇ ਕੰਮ ਨਹੀਂ ਕਰਦਾ ਸ਼ਹਿਰੀ ਵੋਟ ਵਾਲਾ, ਕਿਉਂਕਿ ਉੱਥੇ ਸ਼ਹਿਰਾਂ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਪੁਰਾਣੀ ਗੱਲ ਬਾਕੀ ਸ਼ਹਿਰਾਂ 'ਚ ਵੀ ਮੰਨੀ ਜਾਂਦੀ ਹੈ ਕਿ ਕਾਂਗਰਸ ਦੀ ਵੋਟ ਹੁੰਦੀ ਸੀ, ਉੱਥੇ ਅੱਜ ਵੀ ਕਾਂਗਰਸ ਕੀ ਆ ਸ਼ਹਿਰੀ ਦੇ ਵਿੱਚ ਮਜ਼ਬੂਤ ਬਹੁਤ ਆ। ਇਸੇ ਕਰਕੇ ਕੀ ਆ ਵੜਿੰਗ ਨੂੰ ਕੀ ਆ ਬੜਾ ਵੱਡਾ ਬੈਨੀਫਿਟ ਹੋਇਆ। ਦੂਜੀ ਗੱਲ ਜਿਹੜੇ ਮੈਂ ਕਿ ਹੁਣ ਬੈਂਸ ਭਰਾ ਆਏ ਆ, ਬੇਸ਼ੱਕ ਉੱਨੀ 'ਚ ਤਿੰਨ ਲੱਖ ਵੋਟ ਲੈ ਜਾਂਦੇ ਆ, ਪਰ ਨਾਲ ਹੀ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਦੋਨੇ ਭਰਾ ਫੇਰ ਇਲੈਕਸ਼ਨ ਲੜਦੇ ਆ ਤਾਂ ਉਹੀ ਬਾਰਾਂ ਬਾਰਾਂ ਹਜ਼ਾਰ ਵੋਟ ਹੀ ਨਿਕਲਦੀ ਆ ਦੋਨਾਂ ਨੂੰ। ਪਰ ਬਾਰਾਂ ਬਾਰਾਂ ਹਜ਼ਾਰ ਵੋਟ ਜਿਹੜੀ ਸੀਗੀ ਉਹ ਪੂਰੀ ਮਾ ਕੇ ਇਹਨਾਂ ਦੀ ਕੀ ਆ ਪਰਸਨਲ ਵੋਟ ਆ, ਜਿਹੜੀ ਪੱਕੀ ਕਹਿ ਸਕਦੇ ਆ।
ਜਿਹੜੀ ਪੱਕੀ ਕਹਿ ਸਕਦੇ ਆ,
ਬਾਕੀ ਬਾਈ ਜੀ ਕੁਝ ਜ਼ਿਆਦਾਤਰ ਵੋਟ ਨਾ ਰੁਝਾਨ ਦੇ ਨਾਲ ਮਾ ਕੇ ਸ਼ਹਿਰੀ ਖੇਤਰ ਖਾਸ ਤੌਰ ਤੇ ਉਹ ਬਹਿਣ ਦੇ ਨਾਲ ਬਹਿੰਦੀ ਆ। ਤਾਂ ਬੈਂਸ ਬ੍ਰਦਰ ਜਦੋਂ ਇੱਧਰ ਆ ਗਏ ਤਾਂ ਲੋਕਾਂ ਨੂੰ ਵੀ ਗਾਹਾਂ ਲੱਗਦਾ ਅਗਲੀ ਪਰਸੈਪਸ਼ਨ ਗੇਮ ਬਣੀ ਆ ਕਿ ਸ਼ਾਇਦ ਕਾਂਗਰਸ ਦੁਬਾਰਾ ਆਵੇ, ਤੇ ਇੱਕ ਜਿਹੜੀ ਸੈਂਟਰ ਦੀ ਗੇਮ ਹੁਣ ਬਣੀ ਖੜੀ ਆ ਉਹਦੇ ਕਰਕੇ ਵੀ ਸ਼ਹਿਰੀ ਲੋਕਾਂ ਦਾ ਰੁਝਾਨ ਕਾਂਗਰਸ ਕਨੀ ਹੋਣੀ ਹੋਣਾ, ਕਿਉਂਕਿ ਬਿਜ਼ਨਸ ਕਲਾਸ ਬਾਈ ਜੀ ਜੱਟ ਬੁੱਧੀ ਨਾਲੋਂ ਵੱਧ ਸਿਆਣੇ ਮੰਨਦੇ ਮੰਨੇ ਜਾਂਦੇ ਆ, ਉਹ ਦੇਖ ਲੈਂਦੇ ਕਿ ਰੁਝਾਨ ਕੀ ਆ। ਮੈਂ ਕਹਿੰਦਾ ਜੇ ਚੌਦਾਂ ਤੇ ਉੱਨੀ ਦੇ ਵਿੱਚ ਜੇ ਬੀਜੇਪੀ ਦਾ ਮਾ ਕੇ ਉੱਥੇ ਨਹੀਂ ਜ਼ਿਆਦਾ ਪ੍ਰਭਾਵ ਪਿਆ, ਤਾਂ ਇਹ ਗੱਲ ਲੋਕ ਭੁੱਲ ਜਾਣ ਕਿ ਅੱਜ ਬਿੱਟੂ ਨਾਲ ਫਰਕ ਪਿਆ ਜੀ, ਕਿਉਂਕਿ ਬਿੱਟੂ ਦਾ ਸਗੋਂ ਦਾਗੀ ਚਿਹਰੇ ਹੋ ਕੇ ਗਿਆ। ਦੂਜੀ ਗੱਲ, ਬਿੱਟੂ ਦੀ ਜਿਹੜੀ ਵਿਰੋਧਤਾ ਹੈਗੀ ਆ, ਉਹ ਉੱਥੋਂ ਦੇ ਬੀਜੇਪੀ ਦੇ ਆਗੂ ਵੀ ਕਰ ਰਹੇ ਆ ਕਿਤੇ ਨਾ ਕਿਤੇ, ਕਿਉਂਕਿ ਬੀਜੇਪੀ ਦੇ ਆਗੂ ਨੇ ਦੇਖਿਆ ਸਾਰੀ ਉਮਰ ਜਿਹਦੇ ਨਾਲ ਇੱਟ ਕੁੱਤੇ ਦਾ ਵੈਰ ਰਿਹਾ ਬਿੱਟੂ ਨਾਲ, ਅੱਜ ਉਹੀ ਬਿੱਟੂ ਜਦੋਂ ਇੱਧਰ ਆ ਜਾਂਦਾ ਤੇ ਉਹਨੂੰ ਮੂਹਰੇ ਕੀ ਉਹਨਾਂ ਦਾ ਲੰਬੜਦਾਰ ਲਾਤਾ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਵੀ ਮਨ ਬਲੂੰਦਰੇ ਗਏ ਆ।
ਹੂੰ ਹੂੰ
ਕਾਂਗਰਸ ਦੇ ਵਿੱਚ ਥੋੜਾ ਮੋਟਾ ਜਿਵੇਂ ਆਪਾਂ ਗੱਲ ਕਰਦੇ ਆ ਕਿ ਇਹਨਾਂ ਦਾ ਖਾਸ ਯਾਰ ਜੁੰਡੀ ਦਾ ਜਾਰੀ, ਆਪਾਂ ਤੀਜਾ ਗੱਲ ਕਰੀਏ ਆਸ਼ੂ ਫੈਕਟਰ।
ਹੂੰ ਆਸ਼ੂ। ਹੂੰ
ਹੁਣ ਆਸ਼ੂ ਦੀ ਜੇ ਅਸੀਂ ਗੱਲ ਕਰ ਲੈਣਾ ਤਾਂ ਆਸ਼ੂ ਦੇਖੋ ਨੋ ਡਾਊਟ ਕਿ ਪਹਿਲਾਂ ਉਹਨੂੰ ਨਾਰਾਜ਼ਗੀ ਵੀ ਲੱਗਦੀ ਸੀ, ਹੋਰ ਵੀ ਲੱਗਦੀ ਸੀ, ਪਰ ਮੈਂ ਕਹਿਣਾ ਵੀ ਨਾ ਲੋਕਾਂ ਦੇ ਵਿੱਚ ਇਹ ਚੀਜ਼ਾਂ ਬਹੁਤਾ ਅਸਰ ਨਹੀਂ ਕਰਦੀਆਂ। ਜਦੋਂ ਲੋਕ ਮਨ ਬਣਾ ਲੈਣ ਤਾਂ ਬਹਿਣ ਦੇ ਵਿੱਚ ਫਿਰ ਲੋਕਾਂ ਨੂੰ ਤੁਰਨਾ ਪੈਂਦਾ।
ਹੂੰ ਹੂੰ
ਅਸੀਂ ਆਪ ਦੇ ਨੇਰੀ ਦੇ ਵਿੱਚ ਵੀ ਪਿਛਲੀ ਵਾਰ ਦੇਖਿਆ ਸੀ, ਉੱਨੀ ਦੇ ਵਿੱਚ ਬੜੇ ਐਮ ਐਲ ਏ ਸੀਗੇ ਜਿਨ੍ਹਾਂ ਦਾ ਕੋਈ ਲੋਕ ਮੂੰਹ ਲਾ ਕੇ ਰਾਜੀ ਨਹੀਂ ਸੀ, ਪਰ ਇੱਕ ਹਵਾ ਚੱਲੀ ਤੇ ਹਵਾ ਦੇ ਨਾਲ ਉਦੋਂ ਵੀ ਵੱਧ ਵੋਟਾਂ ਨਾਲ, ਚੌਦਾਂ ਨਾਲੋਂ ਵੀ ਵੱਧ ਵੋਟਾਂ ਉਹਨਾਂ ਦੇ ਐਮ ਐਲ ਏ ਫਿਰ ਜਿੱਤ ਜਾਂਦੇ ਉਹੀ ਐਮ ਐਲ ਏ।
ਹੂੰ ਹੂੰ
ਤਾਂ ਇੱਕ ਜਿਹੜਾ ਵੇਗ ਉੱਥੇ ਬਣਿਆ ਹੋਇਆ ਲਗਭਗ, ਕਿਉਂਕਿ ਜ਼ਿਆਦਾਤਰ ਨਾ ਜਸ਼ ਬਾਈ ਉੱਥੇ ਪੰਜ ਸ਼ਹਿਰੀ ਖੇਤਰ ਨੇ ਤੇ ਚਾਰ ਪੇਂਡੂ ਖੇਤਰ ਆ, ਤਾਂ ਨੌ ਦੇ ਨੌ ਜੇ ਅਸੀਂ ਹਲਕਿਆਂ ਦੀ ਗੱਲ ਕਰੀਏ ਜ਼ਿਆਦਾਤਰ ਸ਼ਹਿਰੀ ਵੋਟ ਵੱਧ ਕਾਊਂਟ ਹੋਣੀ ਆ।
ਹੂੰ ਹੂੰ ਹੂੰ
ਦੂਜੀ ਗੱਲ, ਉੱਥੇ ਜ਼ੋਰ ਘੱਟ ਤਾਂ ਲੱਗਣਾ ਕਿਉਂਕਿ ਵੋਟ ਜਿਹੜੀ ਹੈਗੀ ਆ ਕੰਜਸਟਡ ਏਰੀਆ ਆ ਗਿਆ, ਉੱਥੇ ਵੋਟ ਕੀ ਆ ਲਗਭਗ ਇੱਕ ਥਾਂ ਤੇ ਆ, ਉਹਨੂੰ ਕਵਰ ਕਰਨਾ ਸੌਖਾ।
ਹੂੰ ਹੂੰ
ਦੂਜਾ, ਰਾਜੇ ਵੜਿੰਗ ਕੋਲ ਇੱਕ ਬੜਾ ਵੱਡਾ ਫੈਕਟਰ ਆ ਕਿ ਉਹਨਾਂ ਦੀ ਵਾਈਫ ਬੜੇ ਤਕੜੇ ਕੰਪੇਨਰ ਨੇ, ਕਿਉਂਕਿ ਉਹਨਾਂ ਦੀ ਜਿਹੜੀ ਸਪੀਚ ਆ ਉਹ ਲੋਕਾਂ ਨੂੰ ਕੀ ਆ ਮਾਗੇ ਖਿੱਚਦੀ ਵੀ ਹੈਗੀ ਆ।
ਹੂੰ
ਤੇ ਮੈਂ ਕਹਿਣਾ ਜਿੱਡਾ ਚਿਹਰਾ ਰਾਜਾ ਵੜਿੰਗ ਜੋ ਓਡਾ ਚਿਹਰਾ ਉਹਦੇ ਬਰਾਬਰ ਦਾ ਚਿਹਰਾ ਅਸੀਂ ਗੱਲ ਕਰੀਏ ਤਾਂ ਉਹ ਵੀ ਉਹਨਾਂ ਕੋਲੇ ਮਾ ਕੇ ਹੈਗਾ।
ਹੂੰ ਹੂੰ
ਉਹਨਾਂ ਦੀ ਵਾਈਫ ਕੀ ਆ ਬੜਾ ਵੱਡਾ ਅਸਰ ਮਾ ਕੇ ਲੋਕਾਂ ਦੇ ਉੱਥੇ ਪਾ ਰਹੀ ਆ।
ਚੀਜ਼ ਹੋਰ ਦੱਸੋ, ਜਿਵੇਂ ਤੁਸੀਂ ਗੱਲ ਕਰੀ ਆ ਕਿ ਇੰਨਾ ਇਫੈਕਟ ਬੀਜੇਪੀ ਵੱਖ ਹੋ ਕੇ ਜਿਹੜਾ ਉਹ ਨਹੀਂ ਪਾਊਗੀ, ਕੀ ਲੱਗਦਾ ਕਿ ਜਿਵੇਂ ਰਵਨੀਤ ਬਿੱਟੂ ਪਿਛਲੇ ਸਮੇਂ ਤੋਂ ਵੀ ਉੱਥੋਂ ਮੈਂਬਰ ਆਫ ਪਾਰਲੀਮੈਂਟ ਜਿਹੜੇ ਆ ਰਹੇ ਨੇ, ਕਿ ਇਕੱਲੇ ਰਵਨੀਤ ਬਿੱਟੂ ਬੀਜੇਪੀ ਤੋਂ ਵੀ ਉੱਪਰ ਹੋ ਸਕਦੇ ਨੇ, ਕਿ ਇਕੱਲੇ ਰਵਨੀਤ ਬਿੱਟੂ ਅੱਜ ਇੰਨਾ ਕੁ ਦਬਦਬਾ ਰੱਖਦੇ ਨੇ ਕਿ ਆਪਣੇ ਨਾਮ ਦੇ ਸਿਰ ਤੇ, ਆਪਣੇ ਬਲਬੂਤੇ ਦੇ ਸਿਰ ਤੇ ਲੁਧਿਆਣਾ ਦੀ ਸੀਟ ਨੂੰ ਜਿਹੜਾ ਉਹ ਕੱਢ ਕੇ ਬੀਜੇਪੀ ਦੀ ਝੋਲੀ ਦੇ ਵਿੱਚ ਪਾ ਦੇਣ?
ਮੈਂ ਕਹਿਣਾ ਬਾਈ ਜੀ ਬਿੱਟੂ ਦਾ ਆਪਦਾ ਕੋਈ ਕੱਦ ਨਹੀਂ ਹੈ।
ਹੂੰ
ਸ਼ਹਿਰੀ ਵੋਟ ਕੀ ਆ ਪਹਿਲੀ ਕਾਂਗਰਸ ਨਾਲ ਵੱਧ ਅਟੈਚ ਸੀ ਉੱਥੇ, ਅੱਜ ਤੋਂ ਨਹੀਂ ਪੁਰਾਣੇ ਟਾਈਮ ਤੋਂ ਅਸੀਂ ਗੱਲ ਕਰੀਏ। ਇਸ ਕਰਕੇ ਉਹਨਾਂ ਦਾ ਜੇ ਅਸੀਂ ਗੱਲ ਕਰੀਏ ਅਸਰ ਕੀ ਬਹੁਤਾ ਵੀ ਬਹੁਤਾ ਅਸਰ ਮੈਨੂੰ ਬਿੱਟੂ ਦਾ ਦੀਂਦਾ ਨਹੀਂ ਉੱਥੇ। ਦੂਜੀ ਗੱਲ ਕੀ ਆ, ਉਹ ਕਿਤੇ ਨਾ ਕਿਤੇ ਉਹਨੇ ਆਪਦੀ ਛਵੀ ਜਿਹੜੀ ਸੀਗੀ ਉਹ ਵੀ ਗਵਾ ਲਈ ਆ। ਦਸ ਸਾਲ ਇੱਕ ਬੰਦਾ ਰਹਿ ਕੇ ਉੱਥੇ ਕੰਮ ਕੀ ਹੋਇਆ ਅਸੀਂ ਬਿਹਤਰ ਜਾਣਦੇ ਆ, ਠੀਕ ਹੈ ਨਾ।
ਹੂੰ ਹੂੰ
ਉੱਥੇ ਸ਼ਹਿਰ ਦੇ ਵਿੱਚ ਸੀਵਰੇਜ ਦਾ ਬੁਰਾ ਹਾਲ ਆ, ਬੁੱਢੇ ਨਾਲੇ ਦਾ ਕੋਈ ਪ੍ਰੋਜੈਕਟ ਦਾ ਮੈਂ ਕੋਈ ਹੱਲ ਨਹੀਂ ਹੋਇਆ, ਹੋਰ ਜੀ ਟ੍ਰੈਫਿਕ ਦੀਆਂ ਪ੍ਰੋਬਲਮਾਂ ਲਾ ਲਈਏ। ਦਸ ਸਾਲਾਂ ਤੋਂ ਨਵਰੀਤ ਬਿੱਟੂ ਉੱਥੇ ਰਹਿ ਕੇ ਵੀ ਕੋਈ ਸਵਾਰ ਨਹੀਂ ਸਕਿਆ ਡੱਕਾਂ ਦਾ, ਲੋਕਾਂ ਨੇ ਅਪਰੋਚ ਦੇ ਵਿੱਚ ਵੀ ਲੋਕਾਂ ਦੇ ਹੈ ਨਹੀਂ ਸੀ ਉਹ।
ਹੂੰ ਹੂੰ
ਜਿਹੜੀਆਂ ਗੱਲਾਂ ਪਿਛਲੇ ਟਾਈਮ ਦੇ ਵਿੱਚ ਪੰਜ ਸਾਲਾਂ ਦੇ ਵਿੱਚ ਉਹਨੇ ਕੀਤੀਆਂ, ਜਿਵੇਂ ਕਿਸਾਨ ਅੰਦੋਲਨ ਵਾਲਿਆਂ ਦਾ ਮੈਂ ਕੇ ਕੀ ਉਹ ਕਰਦਾ ਰਿਹਾ, ਅੱਜ ਉਹੀ ਕਿਸਾਨ ਅੰਦੋਲਨਾਂ ਦੇ ਕੀ ਕਿਸਾਨਾਂ ਨੂੰ ਠਿੱਠ ਕਰਨ ਵਾਲੀ ਪਾਰਟੀ ਦੇ ਵਿੱਚ ਜਾ ਕੇ ਖੜ ਗਿਆ।
ਹੂੰ ਡਿਬਰੂਗੜ੍ਹ ਭੇਜਣ ਦੀਆਂ ਗੱਲਾਂ ਵੀ।
ਡਿਬਰੂਗੜ੍ਹ, ਮੈਂ ਕਹਿਣਾ ਬਾਈ ਜੀ ਸਭ ਤੋਂ ਮਾੜੀ ਜਿਹੜੀ ਕੀ ਆ ਉਹਨੂੰ ਉਹਦੀ ਭਾਸ਼ਾ ਹੀ ਲੈ ਕੇ ਬਹਿ ਜਾਣੀ ਆ।
ਹੂੰ ਹੂੰ
ਉਹ ਜਿਹੜੀ ਹੁਣ ਗੱਲ ਕਰ ਰਿਹਾ ਕਿੱਥੇ ਲੋਕਾਂ ਨੂੰ ਹਲੀਮੀ ਨਾਲ, ਅੱਜ ਦਾ ਟਾਈਮ ਤਾਂ ਮੈਂ ਕਹਿਣਾ ਹਰ ਮੂਹਰੇ ਅੱਗੇ ਝੁਕਣ ਦਾ ਸੀ, ਉਹ ਅੱਜ ਵੀ ਲੋਕਾਂ ਨਾਲ ਕੀ ਹੈ ਹੈਂਕੜੀ 'ਚ ਗੱਲ ਕਰਦਾ।
ਬਿਲਕੁਲ।
ਅੱਜ ਤੋਂ ਨਹੀਂ, ਮੁੱਢ ਤੋਂ ਉਹਦਾ ਨੇਚਰ ਆ, ਉਹਨਾਂ ਦਾ ਪਰਿਵਾਰ ਦਾ ਵੀ ਦਿਮਾਗ ਜਿਹੜਾ ਮਾ ਕੇ ਸੀਗਾ ਉਹ ਸਾਰਿਆਂ ਦਾ ਮਾ ਕੇ ਦਿਮਾਗ ਵੀ ਉਹੋ ਜਿਹਾ ਮਾ ਕੇ ਬਣਿਆ ਹੋਇਆ।
ਹੂੰ
ਤਾਂ ਉਹਦੇ ਕਰਕੇ ਜਿਹੜੀ ਹੈਂਕੜੀ ਹੈਗੀ ਆ ਲੋਕ ਕਿਤੇ ਨਾ ਕਿਤੇ ਨਾ ਹੈਂਕੜੀ ਤੋਂ ਬਾਈ ਜੀ ਲੋਕ ਮਾ ਕੇ ਭੰਨਣੀ ਜਾਣਦੇ ਆ।
ਹੂੰ
ਇਸ ਕਰਕੇ ਬਿੱਟੂ ਦਾ ਜਿਹੜਾ ਮਾ ਕੇ ਅਸੀਂ ਗੱਲ ਕਰਦੇ ਆ ਲੋਕਾਂ ਦੇ ਬਹੁਤਿਆਂ ਦਿਮਾਗ 'ਚ ਆ। ਹੁਣ ਬਿੱਟੂ ਵੱਧ ਤੋਂ ਵੱਧ ਮੈਂ ਕਹਿਣਾ ਪਰਸਨਲ ਉਹਦਾ ਪੰਜ ਸੌ ਬੰਦਾ ਵੀ ਨਹੀਂ ਹੋਣਾ, ਪੰਜ ਸੌ ਤੋਂ ਵੱਧ ਬੰਦਾ ਬਿੱਟੂ ਦੇ ਨਾਲ ਪ੍ਰਭਾਵਿਤ ਹੋ ਕੇ ਨਹੀਂ ਉੱਧਰ ਜਾਂਦਾ। ਬਾਕੀ ਦਾ ਪਾਰਟੀ ਕੇਡਰ ਆ, ਪਾਰਟੀ ਕੇਡਰ ਨਾਰਾਜ਼ ਆ ਕਿਤੇ ਨਾ ਕਿਤੇ, ਕਿਉਂਕਿ ਪਿਛਲੇ ਟਾਈਮ 'ਚ ਉਹਨਾਂ ਨਾਲ ਫਾਈਟ ਹੀ ਉਹਨਾਂ ਨਾਲ ਰਹੀ ਆ। ਇਸ ਕਰਕੇ ਬਿੱਟੂ ਦੀ ਇਕੱਲੀ ਇੱਥੇ ਭਾਸ਼ਾ ਨਹੀਂ ਬਾਈ, ਮੈਂ ਕਹਿਣਾ ਬਿੱਟੂ ਅਸਲੀ ਆਪਦੀ ਜਗ੍ਹਾ ਤੇ ਹੁਣ ਗਿਆ। ਅਸੀਂ ਜੇ ਪੁਰਾਣੇ ਟਾਈਮ 'ਚ ਦੇਖੀਏ ਨਾ, ਮੁੱਢ ਤੋਂ ਲੈ ਕੇ ਹੁਣ ਤੱਕ ਬਿੱਟੂ ਮੈਂ ਕਿ ਇੱਕ ਫਿਰਕਾ ਪ੍ਰਸਤੂ ਸੋਚ ਵਾਲਾ ਮੈਂ ਕਿ ਬੰਦਾ ਰਿਹਾ। ਉਹ ਹਮੇਸ਼ਾ ਕੀ ਆ, ਸਿੱਖ ਜੁਝਾਰੂ ਜਿਹੜੇ ਯੋਧੇ ਰਹੇ ਉਹਨਾਂ ਦੇ ਬੜੇ ਕਟਾਕਸ਼ ਕਰਦਾ ਰਿਹਾ। ਅੱਜ ਵੀ ਮੈਂ ਕਹਿਣਾ ਜੇ ਹਵਾਰੇ ਵਰਗੇ ਜੇਲ੍ਹ 'ਚ ਬੈਠੇ ਆ, ਜਿਹੜੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੇ ਨਾਂ ਬਾਹਰ ਆਉਣ ਦੇ ਵਿੱਚ ਸਭ ਤੋਂ ਵੱਡਾ ਜ਼ਿੰਮੇਵਾਰ ਕੀ ਆ? ਇਹ ਬਿੱਟੂ ਵਰਗੇ ਬੰਦੇ ਨੇ। ਦੇਖੋ, ਰਾਜੀਵ ਗਾਂਧੀ ਦੇ ਕਾਤਲ ਛੁੱਟ ਜਾਂਦੇ ਕਿਉਂਕਿ ਉਹਨਾਂ ਦੀ ਫੈਮਿਲੀ ਕੀ ਹੈ, ਕਨਵਿੰਸ ਹੋ ਜਾਂਦੀ ਆ। ਉਦੋਂ ਬਾਅਦ ਜੇ ਆਪਾਂ ਅਵੰਕ ਮਾ ਕੇ ਅਵੰਤਿਕਾ ਮਾਂਕੜ ਨੂੰ ਕੁੱਕੀ ਗਿੱਲ ਮਾ ਕੇ ਨਾਲ ਜਦੋਂ ਇੱਕ ਵਾਰੀ ਮੀਟਿੰਗ ਕਰਦਾ ਤਾਂ ਉਹ ਵੀ ਕਨਵਿੰਸ ਹੋ ਜਾਂਦੇ, ਉਹ ਵੀ ਲੁਧਿਆਣੇ ਦੇ ਵਿੱਚ ਹੀ ਮੀਟਿੰਗ ਹੋਈ ਸੀ। ਜਿਸ ਤੋਂ ਬਾਅਦ ਕੀ ਆ, ਅਜੇ ਮਾਂਕੜ ਦੇ ਕਤਲ ਦੇ ਵਿੱਚ ਇਹਨਾਂ ਨੂੰ ਵੀ ਕੀ ਆ ਬਰੀ ਕਰ ਦਿੱਤਾ ਜਾਂਦਾ, ਮਾ ਕੇ ਬਰੀ ਨਹੀਂ, ਮਾਰ ਕੇ ਇਹਨਾਂ ਨੂੰ ਉਹ ਮਿਲ ਜਾਂਦੀ ਆ, ਠੀਕ ਹੈ, ਇਹ ਵੀ ਛੁੱਟ ਜਾਂਦੇ ਆ। ਤਾਂ ਮੈਂ ਕਹਿਣਾ ਵੀ ਇਹਨਾਂ ਨੂੰ ਬਹੁਤ ਵਾਰ ਅਪਰੋਚ ਕੀਤਾ, ਕਿਤੇ ਨਾ ਕਿਤੇ ਸਿੱਖਾਂ ਦੇ ਮਾ ਕੇ ਜਿਹੜੇ ਹਿਰਦੇ ਆ ਨਾ ਬਲੂੰਦਰੇ ਹੋਏ ਆ, ਕਿਉਂਕਿ ਬੰਦੀ ਸਿੰਘਾਂ ਦਾ ਮੁੱਦਾ ਬੜਾ ਵੱਡਾ ਮੁੱਦਾ। ਜੇ ਕਿਤੇ ਇਹਨਾਂ ਦਾ ਪਰਿਵਾਰ ਮਾ ਕੇ ਉੱਥੇ ਸਹੀ ਮਾ ਕੇ ਕਹਿ ਦਿੰਦਾ, ਕਿਉਂਕਿ ਬੜਾ ਲੰਬਾ ਟਾਈਮ ਹੋ ਗਿਆ, ਅਠਾਈ ਅਠਾਈ ਤੀਹ ਤੀਹ ਪੈਂਤੀ ਪੈਂਤੀ ਸਾਲ ਮੈਂ ਕੇ ਬੈਠਿਆਂ ਨੂੰ ਜੇਲ੍ਹਾਂ 'ਚ ਜਿਨ੍ਹਾਂ ਨੂੰ ਹੋ ਗਏ, ਉਹਨਾਂ ਵਾਸਤੇ ਇਹਨਾਂ ਬੰਦਿਆਂ ਦੇ ਦਿਮਾਗ 'ਚ ਇੱਕ ਨਾ ਪਿੱਛੇ ਜਿਹੇ ਨੇ ਕਮਿਟਮੈਂਟਸ ਬੜੀਆਂ ਕੀਤੀਆਂ ਨੇ। ਇਹ ਮਾ ਕੇ ਕੋਈ ਇਹਨੇ ਮਾ ਕੇ ਇੱਕ ਵਾਅਦਾ ਕੀਤਾ ਸੀ ਵੀ ਜੇ ਆਹ ਕੰਮ ਹੋ ਜਾਂਦਾ ਤਾਂ ਕਹਿੰਦਾ ਵੀ ਅਸੀਂ, ਮੈਂ ਕਹਿੰਦਾ ਬੰਦੀ ਸਿੰਘਾਂ ਨੂੰ ਰਿਹਾਈ ਵਾਸਤੇ ਮੈਂ ਕਿ ਉਹ ਕਰ ਦੂੰਗਾ, ਤਾਂ ਉਦੋਂ ਬਾਅਦ ਫੇਰ ਬੰਦਾ ਮੁੱਕਰ ਜਾਂਦਾ। ਇਹਦੀ ਬੰਦੇ ਦੀ ਨਾ ਜ਼ੁਬਾਨ ਦਾ ਕੋਈ ਮਾ ਕੇ ਹੈ ਨਹੀਂਗਾ। ਤੇ ਇਸ ਕਰਕੇ ਦੂਜਾ ਜਿਹੜਾ ਕੀ ਹੈ ਫਿਰਕਾ ਪ੍ਰਸਤੂ ਸੋਚ, ਹੁਣ ਲੋਕ ਕਈ ਕਹਿ ਦਿੰਦੇ ਆ ਇਹ ਜੀ ਅੰਬੈਸਡਰ ਗੱਡੀ ਤੇ ਜਾ ਕੇ ਕਾਗਜ਼ ਭਰ ਕੇ ਆਇਆ, ਕਹਿੰਦੇ ਉਹੀ ਗੱਡੀ ਆ ਜਿਹੜੀ ਬੇਅੰਤ ਸਿੰਘ ਦੇ ਮਾ ਕੇ ਮਰਡਰ ਵੇਲੇ ਕੀ ਆ। ਹਾਂਜੀ, ਹੁਣ ਮਸਲਾ ਬਈ ਇਹ ਕਿ ਕੋਈ ਗੱਡੀ ਕੋਈ ਵੈਸੇ ਨਹੀਂ ਯੂਜ਼ ਕਰ ਰਿਹਾ, ਉਹ ਲੋਕਾਂ ਨੂੰ ਅਹਿਸਾਸ ਕਰਾਉਂਦਾ ਕਿ ਹਾਂਜੀ ਮਾ ਕੇ ਹਿੰਦੂ ਲੋਕਾਂ ਦੇ ਇੰਪ੍ਰੈਸ਼ਨ ਪਾਉਂਦਾ ਮਾਰਾ ਕਿ ਸਾਡਾ ਜਿਹੜਾ ਮਾ ਕੇ ਬਜ਼ੁਰਗ ਆ ਉਹ ਤੁਹਾਡੀ ਮਾ ਕੇ ਉਹਦੇ ਲਈ ਕੀ ਆ ਸ਼ਹੀਦ ਹੋਇਆ, ਉਹਨੂੰ ਸ਼ਹੀਦ ਵਰਤਦੇ ਆ। ਤੇ ਮੈਂ ਕਹਿਣਾ ਵੀ ਸਿੱਖ ਜੇ ਅਸੀਂ ਗੱਲ ਕਰੀਏ ਤਾਂ ਸਿੱਖਾਂ ਦੇ ਵਿੱਚ ਉਹਨੂੰ ਕੋਈ ਸ਼ਹੀਦ ਨਹੀਂ, ਮੈਂ ਕਿ ਸਿੱਖਾਂ ਦੇ ਵਿੱਚ ਤਾਂ ਅੱਜ ਕੀ ਆ ਯੋਧੇ ਕਿਹੜੇ ਮੰਨੇ ਜਾਂਦੇ ਆ ਜਿਨ੍ਹਾਂ ਨੇ ਉਹਨਾਂ ਦਾ ਮਰਡਰ ਕੀਤਾ। ਤਾਂ ਮੈਂ ਕਹਿਣਾ ਵੀ ਸਿੱਖਾਂ ਦਾ ਪਹਿਲੀ ਉਹਦਾ ਮੈਂ ਕਿ ਹੈ ਨਹੀਂ ਸੀ। ਦੂਜਾ ਜਿਹੜਾ ਪ੍ਰਭਾਵ ਸ਼ਹਿਰਾਂ ਦੇ ਵਿੱਚ ਹੈਗਾ, ਦੇਖੋ ਰਾਜੇ ਵੜਿੰਗ ਨੂੰ ਨਾ ਬਈ ਸਭ ਤੋਂ ਵੱਡਾ ਬੈਨੀਫਿਟ ਕੀ ਆ, ਉੱਥੇ ਵੱਡੇ ਕੁਝ ਪਰਿਵਾਰ ਨੇ, ਮਿੱਤਲ ਪਰਿਵਾਰ ਆ, ਡਾਬਰ ਪਰਿਵਾਰ ਆ, ਇਹ ਸਾਰੇ ਪਰਿਵਾਰ ਕੀ ਆ ਉਹਨੂੰ ਸਪੋਰਟ ਕਰ ਰਹੇ ਆ। ਤੇ ਕੰਪੀਟੀਸ਼ਨ ਵੀ ਜਿਹੜਾ ਮੈਂ ਕਹਿਣਾ ਦੂਜੇ ਕੈਂਡੀਡੇਟ ਦੀ ਵੀ ਗੱਲ ਕਰ ਲਈਏ, ਮੈਂ ਜਿਹੜਾ ਮੇਰਾ ਮੰਨਣਾ ਕਿ ਉੱਥੇ ਸ਼ਾਇਦ ਕੰਪੀ ਮੁਕਾਬਲੇ ਦੇ ਵਿੱਚ ਜਿਹੜਾ ਮੁਕਾਬਲਾ ਹੋਣਾ, ਕਿਉਂਕਿ ਅਕਾਲੀ ਦਲ ਦਾ ਤੇ ਬੀਜੇਪੀ ਦਾ ਤੀਜੇ ਨੰਬਰ ਦਾ ਮੁਕਾਬਲਾ ਹੋਣਾ ਉੱਥੇ। ਅਸਲ ਦੇ ਵਿੱਚ ਮੁਕਾਬਲਾ ਜਿਹੜਾ ਉੱਥੇ ਪਹਿਲੇ ਤੇ ਦੂਜੇ ਨੰਬਰ ਦਾ ਮੁਕਾਬਲਾ ਹੋਣਾ ਉਹ ਰਾਜੇ ਵੜਿੰਗ ਨਾਲ ਹੋਣਾ, ਜਿਹੜਾ ਪੱਪੀ ਪ੍ਰੈਸ਼ਰ ਜਿਹੜਾ ਉੱਥੇ ਖੜੇ ਹੋਏ ਆ। ਅੱਛਾ, ਪੱਪੀ ਪ੍ਰੈਸ਼ਰ ਦੀ ਵੀ ਇੱਕ ਨਾ ਲੈਗੇਸੀ ਆ, ਸ਼ਾਇਦ ਤੁਹਾਨੂੰ ਪਤਾ ਹੋਵੇ, ਇਹਨਾਂ ਦਾ ਕਹਿੰਦਾ ਸਤਪਾਲ ਜਿਹੜਾ ਵੱਡਾ ਬ੍ਰਦਰ ਸੀ ਉਹ ਵੀ ਉੱਥੇ ਐਮਐਲਏ ਰਿਹਾ ਪਹਿਲਾਂ। ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਦੂਜਾ ਬ੍ਰਦਰ ਆ ਲਗਾਤਾਰ ਪੱਚੀ ਸਾਲ ਤੋਂ ਉੱਥੇ ਐਮਸੀ ਬਣਦਾ ਆਇਆ, ਜਿੱਦਾਂ ਆਇਆ, ਠੀਕ ਹੈ ਨਾ, ਕਾਉਂਸਲਰ ਬਣਦਾ ਤੁਰਿਆ ਆਇਆ। ਤੇ ਉਹ ਆਪ ਲੋਕਾਂ 'ਚ ਮੈਂ ਕਹਿਣਾ ਪਹਿਲਾ ਐਮਐਲਏ ਆ ਜਿਹੜਾ ਕਿ ਜਿੱਤਣ ਤੋਂ ਬਾਅਦ ਪੂਰੇ ਹਲਕੇ ਦੇ ਡੋਰ ਟੂ ਡੋਰ ਜਾ ਕੇ ਧੰਨਵਾਦ ਕਰਕੇ ਆਇਆ। ਹਾਂਜੀ ਬਿਲਕੁਲ, ਪੰਜਾਬ ਦਾ ਪਹਿਲਾ ਮੈਂ ਕਿਹਾ ਐਮਐਲਏ, ਬੜਾ ਵਾਇਰਲ ਹੋਇਆ ਸੀ ਉਹਦਾ ਵੀ। ਅੱਛਾ, ਨਰਮ ਹੈਗੇ ਆ, ਪਰ ਲੋਕ ਇੱਕ ਚੀਜ਼ ਕੀ ਆ, ਕਿਤੇ ਨਾ ਕਿਤੇ ਮੈਂ ਕਹਿਣਾ ਵੀ ਮੁਕਾਬਲੇ ਦੇ ਵਿੱਚ ਜਿਹੜਾ ਅਸਲ ਮੁਕਾਬਲਾ ਉੱਥੇ ਹੋਣਾ ਪਹਿਲੇ ਤੇ ਦੂਜੇ ਨੰਬਰ ਦਾ, ਉਹ ਰਾਜੇ ਵੜਿੰਗ ਦਾ ਤੇ ਪੱਪੀ ਪ੍ਰੈਸ਼ਰ ਦਾ ਹੋਣਾ, ਕਿਉਂਕਿ ਪਿੱਛੇ ਅਸੀਂ ਦੇਖੀਏ ਤਾਂ ਅੱਠ ਸੀਟਾਂ ਜਿਹੜੀਆਂ ਹੈਗੀਆਂ ਨੇ ਟੋਟਲ ਚੋਂ ਉੱਥੇ ਆਮ ਆਦਮੀ ਪਾਰਟੀ ਜਿੱਤਦੀ ਆ। ਬੇਸ਼ੱਕ ਤੁਹਾਨੂੰ ਹੋਰ ਬੜਾ ਮੈਂ ਇੱਕ ਫੈਕਟ ਦੱਸਦਾ, ਦੋ ਹਜ਼ਾਰ ਚੌਦਾਂ ਦੇ ਵਿੱਚ ਪਾਰਟੀ ਫਾਈਟ ਦੇ ਵਿੱਚ ਸੀ ਆਮ ਆਦਮੀ ਪਾਰਟੀ, ਤੇ ਦੋ ਹਜ਼ਾਰ ਉੱਨੀ ਦੇ ਵਿੱਚ ਆ ਕੇ ਪੂਰੇ ਲੋਕ ਸਭਾ ਹਲਕੇ ਚੋਂ ਕੁੱਲ ਹੀ ਉੱਨੀ ਹਜ਼ਾਰ ਵੋਟ ਪੈਂਦੀ ਹੈ, ਡੇਢ ਪਰਸੈਂਟ ਵੋਟ।
ਮੈਂ ਕਿ ਉੱਥੇ ਫਲਕਚੁਏਟ ਮਾ ਕੇ ਇੰਨੀ ਆ, ਪਰ ਕਾਂਗਰਸ ਕਿਤੇ ਨਾ ਕਿਤੇ ਸਟੇਬਲ ਮਾ ਕੇ ਹੈਗੀ ਆ ਉੱਥੇ। ਉਹ ਵੀ ਇਹ ਕਾਰਨ ਆ ਕਿ ਲੋਕ ਜੱਦੀ ਪੁਸ਼ਤੀ ਆਪਦੇ ਆਪ ਨੂੰ ਕਾਂਗਰਸ ਵਾਲੇ ਗਿਣਦੇ ਆ।
ਪ੍ਰੈਸ਼ਰ ਦੀ ਗੱਲ ਕੀਤੀ ਹੈ, ਮੈਂ ਜ਼ਰੂਰ ਪੁੱਛ ਲਵਾਂ ਕਿ ਠੀਕ ਹੈ, ਮੁਕਾਬਲੇ ਦੇ ਵਿੱਚ ਪ੍ਰੈਸ਼ਰ ਆ, ਕੀ ਆਮ ਆਦਮੀ ਪਾਰਟੀ ਜਿਹਨੂੰ ਕਿ ਅੱਠ ਹਲਕੇ ਉਹਨਾਂ ਦੇ ਜਿਹੜੇ ਪ੍ਰਭਾਵ ਹੇਠ ਨੇ, ਅੱਠ ਹਲਕੇ ਅੱਜ ਉਹਨਾਂ ਦੇ ਕੋਲ ਨੇ, ਕੀ ਪੱਪੀ ਪ੍ਰੈਸ਼ਰ ਜਿਹੜੇ ਆ ਉਹ ਇੰਨੇ ਕੱਦਾਵਰ, ਜੇ ਅੱਜ ਦੀ ਗੱਲ ਕਰਾਂ ਇੰਨੇ ਕੱਦਾਵਰ ਹੈਗੇ ਨੇ ਲੁਧਿਆਣੇ ਦੇ ਵਿੱਚ, ਖਾਸ ਕਰ ਮੈਂ ਗੱਲ ਕਰਾਂ ਕਿ ਰਾਜਾ ਵੜਿੰਗ ਨੂੰ ਟੱਕਰ ਦੇ ਕੇ ਰਾਜਾ ਵੜਿੰਗ ਨੂੰ ਪਛਾੜ ਸਕਣ?
ਨਹੀਂ ਬਾਈ ਜੀ, ਮੈਨੂੰ ਨਹੀਂ ਲੱਗਦਾ ਕਿ ਉਹ ਪਛਾੜ ਦੇਣਗੇ, ਕਿਉਂਕਿ ਅਸਲ 'ਚ ਨਾ ਰਾਜੇ ਵੜਿੰਗ ਦੀ ਬਾਈ ਕੁਛ ਚੀਜ਼ਾਂ ਮਾ ਕੇ ਨਾ ਉਹ 'ਚ ਆਪਦੀ ਕੰਪੇਨ ਕਰਨ ਦੇ ਵਿੱਚ ਨਾ ਖੂਬੀਆਂ ਹੈਗੀਆਂ ਨੇ। ਇੱਕ ਤੁਹਾਨੂੰ ਬੜੀ ਇੰਟਰਸਟਿੰਗ ਗੱਲ ਦੱਸਦਾ, ਰਾਜੇ ਵੜਿੰਗ ਦਾ ਇੱਕ ਬੜਾ ਕਰੀਬੀ ਬੰਦਾ, ਵੈਸੇ ਅੱਜ ਕੱਲ੍ਹ ਨਾਰਾਜ਼ ਚੱਲਦਾ, ਉਹ ਗੱਲਾਂ ਦੱਸਦਾ, ਕਹਿੰਦਾ ਵੀ ਕਿ ਰਾਜੇ ਵੜਿੰਗ ਨੂੰ ਨਾ ਪਰਸੈਪਸ਼ਨ ਗੇਮ ਵੀ ਬਣਾਉਣੀ ਆਉਂਦੀ ਆ। ਤੇ ਇੱਕ ਤੁਹਾਨੂੰ ਮੈਂ ਦੱਸਦਾ, ਲਾਸਟ ਟਾਈਮ ਵੀ ਸਭ ਤੋਂ ਲੇਟ ਬਠਿੰਡੇ ਦੀ ਸੀਟ ਅਨਾਉਂਸ ਹੁੰਦੀ ਹੈ ਕਾਂਗਰਸ ਦੀ, ਪਰ ਉਹ ਬੰਦਾ ਕੀ ਆ ਲਗਭਗ ਹਫ਼ਤੇ ਦੇ ਵਿੱਚ ਹੀ ਗੇਮ 'ਚ ਆ ਜਾਂਦਾ ਮੁਕਾਬਲੇ 'ਚ। ਜਿਸ ਦਿਨ ਉਹਨੂੰ ਅਨਾਉਂਸ ਹੁੰਦੀ ਹੈ ਸੀਟ, ਉਦੋਂ ਦੋ ਦਿਨਾਂ ਦੇ ਬਾਅਦ ਰਾਜਾ ਵੜਿੰਗ ਉੱਥੇ ਮੁਕਾਬਲੇ 'ਚ ਦਿਸਣ ਲੱਗ ਗਿਆ ਲੋਕਾਂ ਨੂੰ। ਪਹਿਲਾਂ ਕਹਿੰਦੇ ਸੀ ਬਾਹਰਲਾ ਕੈਂਡੀਡੇਟ, ਉਹ ਸਾਰੀ ਕੀ ਆ ਧੋਤਾ ਉਹਨੇ। ਉਹ ਬੰਦੇ ਦੀ ਕੰਪੇਨ ਐਡੀ ਜ਼ਬਰਦਸਤ ਆ, ਇਹ ਮੰਨਣਾ ਪਊ। ਦੇਖੋ, ਮੈਂ ਰਾਜੇ ਵੜਿੰਗ ਨੂੰ ਮੈਂ ਕਿ ਕੀ ਆ ਵੈਸੇ ਕੰਡੈਮ ਵੀ ਬਹੁਤ ਕਰਦਾ, ਬੜੀਆਂ ਉਹ 'ਚ ਹੈਗੀਆਂ, ਪਰ ਕੰਪੇਨਰ ਬਹੁਤ ਤਗੜਾ। ਉਹਦੇ ਇੱਕ ਤੁਹਾਨੂੰ ਮੈਂ ਸਟੋਰੀ ਦੱਸਦਾ, ਕਹਿੰਦੇ ਵੀ ਮਾਘੀ ਦੇ ਮੇਲੇ ਤੇ ਜਦੋਂ ਕੀ ਆ ਉਹ ਪੋਲਿਟਿਕਸ 'ਚ ਆ ਰਿਹਾ ਸੀ, ਉਹਨੇ ਕੀ ਕਰਨਾ, ਕਹਿੰਦੇ ਰਾਤ ਨੂੰ ਆਪਦੇ ਯਾਰਾਂ ਨੂੰ ਨਾਲ ਲੈਣਾ ਸਕੂਟਰ ਤੇ, ਕਹਿੰਦੇ ਸਾਰੇ ਮਾ ਕੇ ਮੁਕਤਸਰ ਦੇ ਵਿੱਚ ਕਹਿੰਦੇ ਪੋਸਟਰ ਲੱਗ ਜਾਂਦਾ, ਰਾਜੇ ਵੜਿੰਗ ਕੀ ਆ ਕੁੜਤਾ ਪਜਾਮਾ ਪਾ ਕੇ ਪੱਗ ਬੰਨ੍ਹ ਕੇ ਫੋਟੋ ਖਿਚਾ ਲੈਂਦਾ ਆਪਦੀ, ਤੇ ਸਾਰੇ ਸ਼ਹਿਰ 'ਚ ਪੋਸਟਰ ਲੱਗ ਜਾਂਦੇ। ਤੇ ਮਾਘੀ ਦੇ ਮੇਲੇ ਜਦੋਂ ਲੋਕ ਜਾਂਦੇ ਜਾਂ ਕਾਨਫਰੰਸਾਂ ਹੁੰਦੀਆਂ ਉੱਥੇ, ਤਾਂ ਲੋਕ ਦੇਖਦੇ ਤੇ ਉੱਥੇ ਸਭ ਤੋਂ ਸਟੇਜ ਦੇ ਨੇੜੇ ਕੀ ਆ ਮੂਹਰੇ ਉਹੀ ਕੁੜਤਾ ਪਜਾਮਾ ਤੇ ਪੱਗ ਬੰਨ੍ਹ ਕੇ ਮੂਹਰੇ ਖੜ ਜਾਂਦਾ। ਤਾਂ ਲੋਕਾਂ ਨੂੰ ਲੱਗਦਾ ਯਾਰ ਇਹ ਬੰਦਾ ਕੌਣ ਆ, ਤੇ ਬੰਦਾ ਜਦੋਂ ਜਾ ਕੇ ਦੇਖਦਾ ਤਾਂ ਉਹ ਦੇਖਦਾ ਕਿ ਆਪਦੇ ਆਪ ਨੂੰ ਉਹਨੂੰ ਵੱਡਾ ਕਰਨਾ ਆਉਂਦਾ, ਤੇ ਉਸ ਵੱਡਾ ਕਰਨ 'ਚ ਉੱਥੇ ਵੀ ਕਾਮਯਾਬ ਹੋਇਆ। ਅੱਛਾ, ਵੱਡਾ ਕੁਛ ਇਹ ਵੀ ਆ ਬਾਈ, ਕਿਉਂਕਿ ਕਿਤੇ ਨਾ ਕਿਤੇ ਰਾਹੁਲ ਗਾਂਧੀ ਨੇ ਵੀ ਦੇਖ ਕੇ ਉਹਨੂੰ ਉਤਾਰਿਆ, ਕਿਉਂਕਿ ਉੱਥੇ Ravneet Bittu ਦੀ ਤੇ ਆਪਣਾ ਦੂਸਰਾ ਜਿਹੜਾ ਆਸ਼ੂ ਆ ਉਹਦੀ ਬੜੀ ਕਰੀਬੀ ਸੀ। ਆਸ਼ੂ ਵੀ ਟਿਕਟ ਦਾ ਦਾਅਵੇਦਾਰ ਸੀ, ਪਰ ਲੋਕਾਂ 'ਚ ਇਹ ਚੀਜ਼ ਜਾਣੀ ਸੀ ਕਿ ਰਲ ਕੇ ਮੈਚ ਨਾ ਖੇਡ ਜਾਣ, ਇਸੇ ਕਰਕੇ ਟਿਕਟ ਇਹਨੂੰ ਦਿੱਤੀ ਗਈ ਆ। ਤੇ ਰਾਜਾ ਵੜਿੰਗ ਉੱਥੇ ਜਾ ਕੇ ਜਿਹੜੀ ਉਹਨੇ ਪਰਸੈਪਸ਼ਨ ਗੇਮ ਬਣਾਈ ਆ, ਬੜੇ ਵੱਡੇ ਜਿਵੇਂ ਪਾਂਡੇ ਫੈਮਿਲੀ ਵੀ ਇਹਨਾਂ ਦੇ ਨਾਲ ਮਾ ਕੇ ਜਿਹੜੇ ਪਰਿਵਾਰ ਦੀ ਗੱਲ ਕਰਦਾ, ਮਿੱਤਲ ਪਰਿਵਾਰ ਆ, ਡਾਬਰ ਪਰਿਵਾਰ ਆ, ਜਿਹੜੇ ਸਾਰੇ ਪਰਿਵਾਰ ਨੇ ਨਾ ਬੜੇ ਵੱਡੇ ਮਾ ਕੇ ਆਪਦੇ ਰੱਖਦੇ ਆ। ਇੱਕ ਪਰਿਵਾਰ ਦੇ ਕੋਲੇ ਬੜੀ ਵੱਡੀ ਗਿਣਤੀ ਦੇ ਵਿੱਚ ਮਾ ਕੇ ਹੈਗੇ ਆ। ਇੱਕ ਮਾ ਕੇ ਸੱਟ ਜ਼ਰੂਰ ਲੱਗੀ ਇਹਨਾਂ ਨੂੰ ਪਿਛਲੇ ਟਾਈਮ ਦੇ ਵਿੱਚ, ਉਹ ਵੀ ਖੈਰ ਦੇਖੋ ਵੀ ਕਿੰਨਾ ਕਸਰ ਕਰਦੇ, ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ, ਜਿਹੜਾ ਸੁਖਪਾਲ ਖਹਿਰੇ ਦਾ ਬਿਆਨ ਆਇਆ, ਕਿਉਂਕਿ ਉੱਥੇ ਸੀ ਕੀ ਹੈ ਆਬਾਦੀ ਚੌਂਤੀ ਪਰਸੈਂਟ ਆਬਾਦੀ ਲੁਧਿਆਣੇ ਦੇ ਵਿੱਚ ਬਾਈ ਨਾ ਬਾਹਰਲੇ ਸਟੇਟਾਂ 'ਚੋਂ ਆਏ ਹੋਏ ਮਾ ਕੇ ਲੋਕਾਂ ਦੀ ਆ ਤੇ ਪ੍ਰਵਾਸੀ ਨੇ, ਤੇ ਪ੍ਰਵਾਸੀਆਂ ਵਾਸਤੇ ਜਿਹੜਾ ਰਾਜੇ ਵੜਿੰਗ ਆਪਣੇ ਸੌਰੀ ਸੁਖਪਾਲ ਖਹਿਰੇ ਨੇ ਬਿਆਨ ਦਿੱਤਾ, ਉਹ ਬਿਆਨ ਨੂੰ ਨਾਲ ਦੀ ਨਾਲ ਮੋਦੀ ਨੇ ਕੀ ਆ ਵਰਤਣਾ ਸ਼ੁਰੂ ਕਰਤਾ, ਕਾਂਗਰਸ ਦੇ ਖਿਲਾਫ ਮਾ ਕੇ ਹੋਰ ਸਟੇਟਾਂ 'ਚ ਵਰਤਿਆ ਗਿਆ।
ਸੁਖਪਾਲ ਸਿੰਘ
ਤੇ ਹੁਣ ਜਦੋਂ ਉਹਨਾਂ ਇੱਥੇ ਆ ਕੇ ਗੱਲ ਕਰਨੀ ਆ ਤਾਂ ਉਹ ਚੀਜ਼ ਦਾ ਕਿਤੇ ਨਾ ਕਿਤੇ ਸਾਈਕੋਲੋਜੀਕਲੀ ਉਹਨਾਂ ਲੋਕਾਂ ਤੇ ਅਸਰ ਜ਼ਰੂਰ ਬਣਨਾ, ਕਿਉਂਕਿ ਉਹਨਾਂ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਆਏ ਉਹਨਾਂ ਤੇ ਕਟਾਕਸ਼ ਕੀਤਾ, ਬੜਾ ਸਖਤੀ ਮਾ ਕੇ ਸਖਤ ਭਾਸ਼ਾ ਵਰਤੀ ਗਈ ਆ। ਹਾਲਾਂਕਿ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਕਹਿਣ ਦੀ ਮਾ ਕੇ ਸੀਗੀ ਸੰਗਰੂਰ ਸੀਟ ਤੇ ਬਹੁਤਾ ਫਰਕ ਨਹੀਂ ਪੈਂਦਾ, ਪਰ ਲੁਧਿਆਣਾ ਦਾ ਚੌਂਤੀ ਪਰਸੈਂਟ ਵੋਟ ਉਹਨਾਂ ਦੀ ਆ।
ਠੀਕ ਹੈ ਨਾ? ਇਹ ਚੀਜ਼ਾਂ ਉੱਥੇ ਅਸਰ ਕਰ ਸਕਦੀਆਂ ਨੇ, ਪਰ ਜੇ ਉਹ ਕੀ ਆ ਸਹੀ ਢੰਗ ਨਾਲ ਜੇ ਉਹਨਾਂ ਨੇ ਦੂਜੇ ਨੇ ਐਂਟੀ ਪਾਰਟੀਆਂ ਨੇ ਚੱਕ ਲਈਆਂ।
ਹੂੰ ਹੂੰ
ਪਰ ਅੱਜ ਦੀ ਘੜੀ ਜੇ ਮੁਕਾਬਲੇ ਦੇ ਵਿੱਚ ਦੇਖਿਆ ਜਾਵੇ ਤਾਂ ਰਾਜੇ ਵੜਿੰਗ ਦਾ ਕੋਈ ਹੱਥ ਫੜਨ ਵਾਲਾ ਹੈ ਨਹੀਂ। ਮੁਕਾਬਲੇ ਜੇ ਹੈਗਾ ਤਾਂ ਪੱਪੀ ਪ੍ਰੈਸ਼ਰ ਹੈ ਉੱਥੇ, ਕਿਉਂਕਿ ਅੱਠ ਐਮ ਐਲ ਏ ਵੀ ਹੈਗੇ ਆ, ਲੋਕਾਂ ਦੇ ਵਿੱਚ ਵੀ ਹੈਗੀ ਆ।
ਹੂੰ
ਬਾਕੀ ਲੋਕ ਸਿਆਣੇ, ਲੋਕਾਂ ਨੇ ਜਿਨ੍ਹਾਂ ਨੇ ਕੰਮ ਲੈਣੇ ਆ, ਉਹ ਕਿਤੇ ਨਾ ਕਿਤੇ ਕੀ ਆ ਸਰਕਾਰ ਦੇ ਪੱਲੜੇ 'ਚ ਝੁਕ ਜਾਂਦੇ ਆ, ਠੀਕ ਹੈ ਨਾ?
ਹੂੰ ਅੱਛਾ, ਇੱਕ ਚੀਜ਼ ਹੋਰ ਆ, ਜਿਵੇਂ ਹੁਣ ਬੀਜੇਪੀ ਦੀ ਗੱਲ ਹੋਈ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੋਈ, ਕਾਂਗਰਸ ਦੀ ਗੱਲ ਹੋਈ, ਆਮ ਆਦਮੀ ਪਾਰਟੀ ਦੀ ਗੱਲ ਹੋਈ, ਦੋ ਪੰਥਕ ਚਿਹਰਿਆਂ ਦੀ ਜੇ ਗੱਲ ਕਰਾਂ, ਉਹ ਵੀ ਚਰਚਾ ਦੇ ਵਿੱਚ ਨੇ। ਕਮਲਜੀਤ ਬਰਾੜ ਜਿਹੜੇ ਨੇ ਪਿਛਲੇ ਕਾਂਗਰਸੀ ਰਹੇ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਖੜਕਦੀ ਰਹੀ ਆ। ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ ਜਿਹੜੇ ਉਹ ਲੁਧਿਆਣਾ ਤੋਂ ਖੜੇ ਹੋਏ ਨੇ। ਦੂਸਰੇ ਪਾਸੇ ਛੰਦਰਾ ਪਰਿਵਾਰ ਦੀ ਗੱਲ ਕਰਾਂ, ਰਛਪਾਲ ਸਿੰਘ ਛੰਦਰਾ ਹੋਰਾਂ ਦੇ ਜਿਹੜੇ ਸ਼ਹੀਦ ਰਛਪਾਲ ਸਿੰਘ ਛੰਦਰਾ ਹੋਰਾਂ ਦੇ ਪੁੱਤਰ ਨੇ ਅੰਮ੍ਰਿਤਪਾਲ ਸਿੰਘ ਛੰਦਰਾ, ਉਹ ਵੀ ਜਿਹੜੇ ਨੇ ਚੋਣ ਲੜ ਰਹੇ ਨੇ, ਆਪਣਾ ਕਿਸਮਤ ਜਿਹੜੀ ਅਜਮਾ ਰਹੇ ਨੇ। ਕੀ ਲੱਗਦਾ ਜਿਹੜੀ ਇਹ ਪੰਥਕ ਦੋ ਆਗੂ ਜਿਹੜੇ ਉਹ ਚੋਣ ਲੜ ਰਹੇ ਨੇ, ਸਿੱਖੀ ਸਰੂਪ ਦੇ ਵਿੱਚ ਨੇ, ਤਾਂ ਇਹ ਕੀ ਲੱਗਦਾ ਇਫੈਕਟ ਛੱਡਣਗੇ ਕਿਸੇ ਤਰ੍ਹਾਂ ਦਾ ਵੋਟ ਦੇ ਉੱਪਰ ਕੋਈ ਪ੍ਰਭਾਵ ਜਿਹੜਾ ਆਪਦਾ ਲੁਧਿਆਣਾ ਸੀਟ ਤੇ ਛੱਡ ਸਕਣਗੇ?
ਮੇਰਾ ਬਈ ਮੰਨਣਾ ਇਹ ਹੈ ਕਿਉਂਕਿ ਜਿਹੜਾ ਸ਼ਹਿਰੀ ਖੇਤਰ ਹੈ ਨਾ, ਉੱਥੇ ਵਾ ਕੇ ਜ਼ਿਆਦਾਤਰ ਕਿਉਂਕਿ ਹਿੰਦੂ ਕਮਿਊਨਿਟੀ ਦੀ ਵੋਟ ਜ਼ਿਆਦੇ ਆ।
ਹੂੰ
ਚੌਂਤੀ ਪਰਸੈਂਟ ਜੇ ਬਾਹਰਲੇ ਲੋਕ ਆਇਆ ਤਾਂ ਉਹ ਸਿੱਖ ਹੈ ਨਹੀਂਗੇ, ਤਾਂ ਸਿੱਧੀ ਮਾਈ ਕਲੀਅਰ ਜਿਹਾ ਫੈਕਟ ਆ।
ਹੂੰ ਬਿਲਕੁਲ।
ਉਸ ਤੋਂ ਬਾਅਦ ਜਿਹੜੇ ਮੈਂ ਉੱਥੇ ਤਿੰਨ ਚਾਰ ਪੇਂਡੂ ਹਲਕੇ ਪੈਂਦੇ, ਉਹਨਾਂ 'ਚ ਵੀ ਆਬਾਦੀ ਜ਼ਿਆਦਾਤਰ ਮਾ ਕੇ ਪ੍ਰਵਾਸੀ ਮਜ਼ਦੂਰੀ ਰਹਿ ਰਹੇ ਨੇ। ਉਹਨਾਂ ਦੇ ਵਿੱਚ ਜ਼ਿਆਦਾਤਰ ਦੇਖੀਏ ਸ਼ਹਿਰ ਦੇ ਵਿੱਚ ਲਗਭਗ ਮਹਾਜਨ ਵੋਟ ਆ ਜਾਂਦੀ ਆ, ਉਹ ਕਾਂਗਰਸ ਤੇ ਭਾਜਪਾ ਦੀ ਵੋਟ ਆ।
ਹੂੰ ਹੂੰ ਹੂੰ
ਇਸ ਕਰਕੇ ਜੇ ਅਸੀਂ ਗੱਲ ਕਰੀਏ ਨਾ, ਹੁਣ ਕਮਲਜੀਤ ਬਰਾੜ ਜਿਹੜਾ ਹੈਗਾ ਬੁਲਾਰਾ ਬੜਾ ਜ਼ਬਰਦਸਤ ਆ, ਪਰ ਤੁਸੀਂ ਅੱਜ ਚਿਹਰੇ ਦੀ ਗੱਲ ਕੀਤੀ ਆ, ਪਰ ਪਿਛਲੇ ਟਾਈਮ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਪਹਿਲਾਂ ਨਵਜੋਤ ਸਿੱਧੂ ਨਾਲ ਜਾਣ ਕਰਕੇ ਵੀ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ, ਕਿਉਂਕਿ ਉਹਨਾਂ ਦਾ ਜਿਹੜਾ ਮੈਂ ਕਿ ਲੀਡਰ ਹੀ ਭਗੌੜਾ ਹੋ ਗਿਆ ਮੈਨੂੰ ਤਾਂ ਲੱਗਦਾ, ਕਿਉਂਕਿ ਚੁੱਪ ਕਰਕੇ ਬੈਠ ਗਿਆ।
ਹੂੰ ਹੂੰ
ਮੌਕਾ ਸੀ ਕਾਂਗਰਸ ਨੂੰ ਮੈਂ ਕਿ ਕਾਂਗਰਸ 'ਚ ਜਾਨ ਪਾਉਣ ਖਾਤਰ। ਅੱਜ ਸਭ ਤੋਂ ਕਰੂਸ਼ੀਅਲ ਟਾਈਮ ਕਾਂਗਰਸ ਦਾ ਅੱਜ ਚੱਲ ਰਿਹਾ। ਜੇ ਅੱਜ ਦੇ ਟਾਈਮ 'ਚ ਨਵਜੋਤ ਸਿੱਧੂ ਨਾਲ ਨਹੀਂ ਖੜਾ ਦਿੰਦਾ ਤਾਂ ਇਹ ਕਿਵੇਂ ਐਕਸਪੈਕਟ ਕਰਦੇ ਵੀ ਆਉਣ ਵਾਲੇ ਟਾਈਮ 'ਚ ਉਹ ਬੰਦਾ ਫੇਰ ਪੰਜਾਬ ਦੀ ਵਾਗਡੋਰ ਸੰਭਾਲੂਗਾ?
ਹੂੰ
ਤਾਂ ਉੱਥੋਂ ਆਸ ਕੋਈ ਨਹੀਂ। ਇੱਕ ਤਾਂ ਉਹਦੇ ਕਰਕੇ ਇਹਨਾਂ ਨੂੰ ਘਾਟਾ ਪਿਆ। ਦੂਸਰੀ ਇਹ ਪੁਰਾਣੇ ਯੂਥ ਦੇ ਵਿੱਚ ਮੈਂ ਕਿ ਕੀ ਆ ਸਟੂਡੈਂਟਸ ਵਿੰਗ ਦੇ ਵਿੱਚ ਮੈਂ ਕਿ ਇੱਕ ਦੂਜੇ ਨਾਲ ਪੂਰਾ ਜਿਹੜੇ ਯੂਥ ਕਾਂਗਰਸ ਦੀ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਨਾਲ ਸਿੰਗ ਫਸਦੇ ਰਹੇ ਇਹਨਾਂ ਦੇ, ਪਰ ਉਹ ਜੋ ਰਾਜਾ ਵੜਿੰਗ ਪਹਿਲਾਂ ਵੀ ਅੱਗੇ ਨਿਕਲ ਗਿਆ ਤੇ ਹੁਣ ਵੀ ਅੱਗੇ ਆ, ਠੀਕ ਹੈ ਨਾ?
ਹੂੰ ਹੂੰ
ਉਹਦਾ ਕਮਲਜੀਤ ਬਰਾੜ ਠੀਕ ਹੈ, ਥੋੜਾ ਮੋਟਾ ਅਸਰ ਪਾ ਸਕਦਾ। ਦੂਸਰਾ ਉਹਦਾ ਏਰੀਆ ਜਿਹੜਾ ਮੋਗਾ, ਤਾਂ ਉੱਥੇ ਜਾ ਕੇ ਉਹ ਚੀਜ਼ ਦਾ ਅਸਰ ਕੀ ਆ ਨਹੀਂ ਬਣਦਾ।
ਹੂੰ
ਆਪਦੇ ਨਾਲ ਤੁਸੀਂ ਬੰਦੇ ਲਿਜਾ ਸਕਦੇ ਹੋ, ਪਰ ਲੋਕਲ ਉੱਥੋਂ ਜਾ ਕੇ ਤੁਸੀਂ ਇਸ ਮਾ ਕੇ ਉਹਦੇ ਵਾਸਤੇ, ਅੱਛਾ ਉਹਦੇ ਬਰਾਬਰ ਮੈਂ ਕਹਿਣਾ ਵੀ ਜੇ ਕਮਲਜੀਤ ਬਰਾੜ ਨੇ ਸਪੋਰਟ ਕਰਨੀ ਹੈ ਛੰਦੜਾ ਸਾਹਿਬ ਦੇ ਬੇਟੇ ਨੂੰ ਕਰ ਦਿੰਦਾ, ਠੀਕ ਹੈ ਨਾ?
ਹੂੰ ਹੂੰ
ਉਹਨਾਂ ਦੀ ਸਪੋਰਟ ਕਰਦਾ, ਠੋਕ ਕੇ ਕਰਦਾ, ਕੁਝ ਨਾ ਕੁਝ ਅਸਰ ਤਾਂ ਬਣਾਉਂਦੇ ਨਾ ਉਹ।
ਹੂੰ
ਅੱਛਾ ਉਹ ਚੀਜ਼ ਨੂੰ ਲੋਕਾਂ ਨੇ ਵੀ ਐਕਸੈਪਟ ਜ਼ਿਆਦਾ ਕਰਨੀ ਵੀ ਠੀਕ ਆ, ਜੇ ਅਸੀਂ ਨਿੱਜ ਨੂੰ ਹੋ ਕੇ ਆਪਦੇ ਨੂੰ ਆਪ ਨੂੰ ਮੂਹਰੇ ਕਰਦੇ ਹਾਂ ਤਾਂ ਇਹ ਚੀਜ਼ ਦਾ ਕਿਤੇ ਨਾ ਕਿਤੇ ਮੇਰੇ ਖਿਆਲ 'ਚ ਉਹ ਨਿੱਜੀ ਤੌਰ 'ਤੇ ਵੀ ਨੁਕਸਾਨ ਨਹੀਂ ਉਠਾਉਣਗੇ, ਉਹਨਾਂ ਬੈਨੀਫਿਟ ਨਹੀਂ ਹੋਣਾ। ਪਰ ਉਸ ਏਰੀਏ ਦੇ ਵਿੱਚ ਛੰਦੜਾ ਸਾਹਿਬ ਦਾ ਜਿਹੜਾ ਰਿਸ਼ਪਾਲ ਸਿੰਘ ਛੰਦੜਾ ਦਾ ਮਾ ਕੇ ਖੜਾ ਹੋਇਆ ਬੇਟਾ ਅੰਮ੍ਰਿਤਪਾਲ ਛੰਦੜਾ ਜੀ, ਉਹਦਾ ਬਾਈ ਜੀ ਮੇਰੇ ਖਿਆਲ 'ਚ ਬਹੁਤਾ ਪ੍ਰਭਾਵ ਤਾਂ ਨਹੀਂ ਬਣਨਾ, ਕਿਉਂਕਿ ਉੱਥੇ ਜਿਹੜੀ ਸਿੱਖ ਪਾਪੂਲੇਸ਼ਨ ਆ ਬਹੁਤ ਘੱਟ ਆ, ਇਸ ਕਰਕੇ ਉਹਨਾਂ ਦਾ ਅਸਰ ਜ਼ਿਆਦਾ ਨਹੀਂ।
ਅੰਮ੍ਰਿਤਪਾਲ ਸਿੰਘ, ਹੂੰ
ਉੱਥੇ ਜਿਹੜੇ ਚੀਜ਼ ਆ ਜਿਹੜਾ ਸੈਂਟਰ ਦੇ ਵਿੱਚ ਸਿਸਟਮ ਚੱਲ ਰਿਹਾ, ਜਿਹੜੀ ਗੇਮ ਪਰਸੈਪਸ਼ਨ ਦੀ ਬਣੀ ਆ, ਉਹ ਚੀਜ਼ ਦਾ ਬੜਾ ਵੱਡਾ ਅਸਰ ਹੋਣਾ, ਕਿਉਂਕਿ ਮਹਾਜਨ ਬੰਦੇ ਕੀ ਆ ਪੂਰੀ ਤਰ੍ਹਾਂ ਤੇਜ਼ ਹੁੰਦੇ ਆ, ਜਾਣੂ ਹੁੰਦੇ ਆ, ਉਹ ਤਾਂਹਲਾ ਸਮੀਕਰਨ ਵੀ ਦੇਖਦੇ ਆ।
ਹੂੰ ਹੂੰ ਹੂੰ
ਦੂਜੀ ਗੱਲ ਮੁੱਢ ਤੋਂ ਲੈ ਕੇ ਬੀਜੇਪੀ ਦਾ ਉੱਥੇ ਜ਼ਿਆਦਾ ਅਸਰ ਨਹੀਂ ਰਿਹਾ, ਅਕਾਲੀ ਦੇ ਨਾਲ ਰਲ ਕੇ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਤੀਜੇ ਨੰਬਰ ਤੇ ਆਉਂਦੇ ਰਹੇ ਆ। ਇਸ ਕਰਕੇ ਗੇਮ ਉੱਥੇ ਲੋਕਾਂ ਨੇ ਬਣਾ ਰੱਖਿਆ। Ravneet Bittu ਤੇ ਉਹਦਾ ਮੁਕਾਬਲਾ ਜੀ ਡੱਕਾ ਮੁਕਾਬਲਾ ਨਹੀਂ ਬਾਈ, ਠੀਕ ਹੈ ਨਾ? Ravneet Bittu ਕੀ ਆ ਤੀਜੇ ਤੇ ਚੌਥੇ ਨੰਬਰ ਵਾਸਤੇ ਉੱਥੇ ਫਾਈਟ ਕਰ ਰਿਹਾ, ਤੇ ਅਸਲ ਜਿਹੜਾ ਫਾਈਟ ਹੋਣੀ ਆ ਉਹ ਆਮ ਆਦਮੀ ਪਾਰਟੀ ਦੀ ਹੋਣੀ ਆ ਤੇ ਰਾਜੇ ਵੜਿੰਗ ਦੀ ਹੋਣੀ ਆ।
ਹੂੰ
ਅੱਜ ਉੱਥੇ ਰਾਜੇ ਵੜਿੰਗ ਦਾ ਹੱਥ ਉੱਤੇ ਆ, ਜਿੰਨਾ ਕੁ ਮੈਂ ਕਿ ਸਾਰੇ ਫੈਕਟਰ ਅਸੀਂ ਕਾਊਂਟ ਕਰੀਏ, ਅਸੀਂ ਹਿਸਟਰੀ ਪੁਰਾਣੀ ਚੱਕ ਕੇ ਦੇਖ ਲਈਏ ਤਾਂ ਕਾਂਗਰਸ ਦਾ ਵੋਟ ਬੈਂਕ ਉਦੋਂ ਕਦੇ ਵੀ ਘਟਿਆ ਨਹੀਂ, ਨਾ ਹੱਲਿਆ।
ਹੂੰ ਹੂੰ
ਤੇ ਮੁੱਢ ਤੋਂ ਲੈ ਕੇ ਦੋ ਵਾਰ Ravneet Bittu ਵੀ ਉੱਥੇ ਕਾਂਗਰਸ ਦੀ ਸੀਟ ਤੋਂ ਹੀ ਮਾ ਕੇ ਕਲੀਅਰ ਹੁੰਦਾ।
ਹੂੰ
ਉਦੋਂ ਪੁਰਾਣੀ ਜੇ ਹਿਸਟਰੀ ਚੱਕ ਲਈਏ, ਸ਼ਰਨਜੀਤ ਢਿੱਲੋਂ ਬੇਸ਼ੱਕ ਦੋ ਵਾਰੀ ਉੱਥੇ ਐਮਪੀ ਬਣਦੇ ਆ, ਠੀਕ ਹੈ ਨਾ। ਬੁਲਾਰਾ ਮੈਂ ਕਿ ਮੈਡਮ ਬੁਲਾਰਾ ਸੀ, ਉਹ ਪਹਿਲਾਂ ਜਿੱਤੇ ਉਨਾਨਵੇਂ ਦੇ ਵਿੱਚ, ਉਦੋਂ ਕੀ ਆ, ਉਦੋਂ ਮਾਹੌਲ ਇਹੋ ਜਿਹਾ ਸੀ, ਠੀਕ ਹੈ ਨਾ।
ਹੂੰ
ਉਦੋਂ ਅਸੀਂ ਦੇਖੀਏ ਵੀ ਜਿਹੜੇ ਸਿੱਖ ਸਾਈਕੀ ਸੀ ਉੱਥੇ ਕੰਮ ਕੀਤੀ, ਠੀਕ ਹੈ ਨਾ।
ਹੂੰ
ਪਰ ਅੱਜ ਦੀ ਘੜੀ ਦੇ ਵਿੱਚ ਉਹਦੇ ਪਾਪੂਲੇਸ਼ਨ ਬਾਹਰੋਂ ਉਦੋਂ ਦਾ ਉਨਾਨਵੇਂ ਦਾ ਤੇ ਹੁਣ ਫਰਕ ਬਹੁਤ ਵੱਡਾ। ਇਸ ਕਰਕੇ ਜਿਹੜਾ ਤੁਸੀਂ ਗੱਲ ਕੀਤੀ ਸੀ ਨਾ ਕਮਿਊਨਲ ਐਂਗਲ ਜਿਹੜਾ ਹੈਗਾ, ਕਮਿਊਨਲ ਐਂਗਲ ਦਾ ਨਾ ਤਾਂ ਬੀਜੇਪੀ ਉੱਥੇ ਕਮਿਊਨਲ ਸੋਚ ਨਾਲ ਕੁਝ ਕਰ ਸਕਦੀ ਆ, ਨਾ ਇਹ ਕਰ ਸਕਦੇ ਆ।
ਹੂੰ
ਤੇ ਬਿੱਟੂ ਮੈਂ ਕਹਿਣਾ ਵੀ ਕਮਿਊਨਲ ਜਿਹੜੀ ਮੈਂ ਕਿ ਸੋਚ ਨਾਲ ਚੱਲਦਾ ਸੀ, ਅੱਜ ਉਹ ਆਪਦੇ ਸਹੀ ਘਰੇ ਪਹੁੰਚ ਗਿਆ, ਕਿਉਂਕਿ ਬੀਜੇਪੀ ਕਮਿਊਨਲ ਰਾਜਨੀਤੀ ਕਰਦੀ ਆ।
ਹੂੰ
ਉੱਥੇ ਜਾ ਕੇ ਉਹਨੂੰ ਸਹੀ ਘਰ ਮਿਲ ਗਿਆ, ਠੀਕ ਆ, ਉੱਥੇ ਰਹੇ, ਪਰ ਉੱਥੇ ਵੀ ਹੁਣ ਜੂਤ ਵੱਜਣੇ ਆ ਉਹਦੇ, ਲੋਕਾਂ ਨੇ ਵੋਟ ਦੇ ਰੂਪ 'ਚ ਵੀ ਛਿੱਤਰ ਹੀ ਮਾਰਨੇ ਆ ਉਹਦੇ।
ਹੂੰ ਹੂੰ
ਇਸ ਕਰਕੇ ਕੀ ਉਹ ਬੰਦਾ ਆਪਦਾ ਸਿਆਸੀ ਕੈਰੀਅਰ ਮੇਰੇ ਖਿਆਲ 'ਚ ਉਹਨੇ ਖਤਮ ਕਰ ਲਿਆ।
ਹੂੰ
ਬਾਕੀ ਉਹਦੀ ਬੋਲਬਾਣੀ ਜਿਹੜੀ ਹੈਗੀ ਆ, ਉਹਨੇ ਉਹਨੂੰ ਬਿਲਕੁਲ ਹੀ ਮਾਰ ਕੇ ਖਤਮ ਕਰ ਹੀ ਦੇਣਾ, ਜਿਹੜੇ ਹਿਸਾਬ ਦੀ ਉਹਦੀ ਭਾਸ਼ਾ ਸ਼ਬਦਾਵਲੀ ਕਿਸਾਨਾਂ ਵਾਸਤੇ, ਕਿਉਂਕਿ ਸ਼ਬਦ ਬਈ ਨਾ ਅੱਜ ਲੋਕਾਂ ਚਪੇੜਿਆਂ ਵਾਂਗੂ ਮਾਰਦੇ ਆ।
ਹੂੰ ਹੂੰ
ਆਮ ਆਦਮੀ ਪਾਰਟੀ ਦੇ ਆਗੂਆਂ ਨੇ ਵੀ ਅੱਜ ਭਗਵੰਤ ਮਾਨ ਜੇ ਕੋਈ ਗੱਲ ਕਰਦਾ ਤਾਂ ਲੋਕ ਉਹਦੀ ਵੀ ਬਰਾਬਰ ਕੀ ਆ ਮੀਮ ਚਲਾ ਦਿੰਦੇ ਆ।
ਹੂੰ
ਤੇ ਪੁਰਾਣੇ ਜਿਹੜੇ ਆ ਬਾਦਲਾਂ ਦੇ ਤਾਂ ਸਭ ਤੋਂ ਵੱਧ ਮਜ਼ਾਕ ਕਿਉਂ ਉੱਡਦਾ? ਕਿਉਂਕਿ ਇਹਨਾਂ ਦੇ ਜਿਹੜੇ ਪੁਰਾਣੇ ਗੱਪ ਮਾਰੇ ਹੋਏ ਲੋਕਾਂ ਨੂੰ, ਠੀਕ ਹੈ ਨਾ।
ਹੂੰ
ਇਸੇ ਕਰਕੇ ਅੱਜ ਇਹ ਬੇਸ਼ੱਕ ਐਲਾਨਨਾਮਾ ਕਰਦਾ, ਪਰ ਐਲਾਨਨਾਮੇ ਦੇ ਕਿੰਨੇ ਚਪੇੜੇ ਵੱਜੇ ਇਹਨਾਂ ਦੇ, ਕਿਉਂਕਿ ਉਹੀ ਗੱਲਾਂ ਜਿਨ੍ਹਾਂ ਤੋਂ ਆਪ ਭਗੌੜੇ ਹੋਏ ਅੱਜ ਉਹਨਾਂ ਦੀ ਗੱਲ ਕਰਨਗੇ। ਇਹ ਚੀਜ਼ਾਂ ਘੁੰਮਦੀਆਂ ਰਹਿਣਗੀਆਂ ਤੇ ਬਿੱਟੂ ਵਰਗੇ ਚਪੇੜੇ ਖਾਂਦੇ ਰਹਿਣਗੇ।
ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਪ੍ਰੋਗਰਾਮ ਸਿਆਸੀ ਚਰਚਾ ਜਿਹੜੀ ਹੈਗੀ ਆ ਉਹ ਕਰ ਰਹੇ ਸੀ, ਲੁਧਿਆਣਾ ਸੀਟ ਦੇ ਉੱਪਰ ਜਿਹੜੀ ਚਰਚਾ ਕੀਤੀ ਆ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।